ਇਸ ਹਫਤੇ ਦੀ ਜੋ ਇੱਕ ਵੱਡੀ ਖਬਰ ਰਹੀ, ਸਭ ਤੋਂ ਪਹਿਲਾਂ ਉਹ ਅਸੀਂ ਲਾਂਗੇ, ਉਹ ਹੈ ਪਾਸਟਰ ਬਲਜਿੰਦਰ ਸਿੰਘ ਦੇ ਨਾਲ ਜੁੜੀ ਹੋਈ, ਜਿਸ ਨੂੰ ਜੇਲ੍ਹ ਦੀ ਜਿਹੜੀ ਆ ਹੁਣ ਹਵਾ ਖਾਣੀ ਪਊਗੀ।
ਮੋਹਾਲੀ ਦੀ ਜਿਹੜੀ ਅਦਾਲਤ ਆ, ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਆ, ਉਹਦੇ ਵਿੱਚ ਪਾਸਟਰ ਬਜਿੰਦਰ ਸਿੰਘ ਨੂੰ ਸਜ਼ਾ ਹੋ ਗਈ ਆ।
ਹੂੰ
ਸਜ਼ਾ ਦੇ ਵਿੱਚ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ ਤੇ ਨਾਲ ਉਹਨੂੰ ਜੁਰਮਾਨਾ ਵੀ ਲਾਇਆ ਗਿਆ।
ਹੂੰ
ਉਸ ਲੜਕੀ ਦੇ ਹਸਬੰਡ ਦਾ ਇਹ ਕਹਿਣਾ ਸੀ ਵੀ ਪਾਸਟਰ ਬਜਿੰਦਰ ਨੇ ਸਾਨੂੰ ਹਰ ਤਰ੍ਹਾਂ ਦਾ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਸਾਨੂੰ ਪੰਜ ਕਰੋੜ ਰੁਪਏ ਤੱਕ ਦੀ ਆਫਰ ਕੀਤੀ ਹੈ ਵੀ ਤੁਸੀਂ ਆਪਣਾ ਕੇਸ ਵਿਡਰਾ ਕਰ ਲਓ, ਤੇ ਕਹਿੰਦਾ ਵੀ ਅਸੀਂ ਮੰਨੇ ਨਹੀਂ ਇਸ ਗੱਲ ਤੇ।
ਹੂੰ ਹੂੰ ਹੂੰ
ਜਦੋਂ ਅਦਾਲਤ ਨੇ ਫੈਸਲਾ ਸੁਣਾਉਣਾ ਸੀ, ਅਦਾਲਤ ਨੂੰ ਕਹਿੰਦਾ, ਇਹਨੇ ਪਲੀ ਦਿੱਤੀ ਵੀ ਮੈਨੂੰ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ ਕਿਉਂਕਿ ਮੇਰੀ ਲੱਤ 'ਚ ਰਾਡ ਪਈ ਹੋਈ ਆ, ਮੇਰੀ ਬੀਵੀ ਦੀਆਂ ਸਮੱਸਿਆਵਾਂ ਨੇ, ਉਹ ਬਹੁਤ ਚੱਲਣ ਫਿਰਨ ਤੋਂ ਪੂਰੀ ਤਰ੍ਹਾਂ ਠੀਕ ਨਹੀਂ ਮਹਿਸੂਸ ਕਰਦੀ, ਇਦਾਂ ਦੀਆਂ ਇਹਨੇ ਪਲੀਆਂ ਦਿੱਤੀਆਂ।
ਹੂੰ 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 ਹੂੰ
ਸੋ ਇੱਕ ਪਾਸੇ ਜਦੋਂ ਆਪਣੀ ਵਾਰੀ ਆਈ ਤੇ ਅਦਾਲਤ ਨੂੰ ਕਹਿੰਦਾ ਵੀ ਮੇਰਾ ਵੀ ਇਲਾਜ ਚੱਲਦਾ ਆ, ਮੇਰੀ ਘਰਵਾਲੀ ਦਾ ਵੀ ਇਲਾਜ ਚੱਲਦਾ ਆ, ਤੇ ਦੂਜੇ ਪਾਸੇ ਲੋਕਾਂ ਨੂੰ ਇਹ ਠੀਕ ਕਰਨ ਦੇ ਦਮ ਭਰਦਾ ਸੀਗਾ।
ਹੂੰ ਚੱਲਦਾ ਹੈ, ਹੂੰ ਬਠਿੰਡੇ ਜ਼ਿਲ੍ਹੇ ਦੇ ਕਿਸੇ ਪਿੰਡ ਦੀ ਇੱਕ ਔਰਤ ਆ ਜਿਹੜੀ ਕਿ ਪੁਲਿਸ ਮੁਲਾਜ਼ਮ ਆ, ਨਾਮ ਆ ਅਮਨਦੀਪ ਕੌਰ।
ਜੀ
ਅਮਨਦੀਪ ਕੌਰ ਕਾਲੀ ਥਾਰ ਦੇ ਵਿੱਚ ਘੁੰਮਦੀ ਆ। ਉਸਦੇ ਇੰਸਟਾਗ੍ਰਾਮ ਦੇ ਉੱਤੇ ਬਹੁਤ ਜ਼ਿਆਦਾ ਫਾਲੋਅਰਸ ਨੇ। ਉਹ ਵਰਦੀ ਦੇ ਵਿੱਚ ਹੀ ਬਹੁਤ ਸਾਰੇ ਗੀਤਾਂ ਦੇ ਉੱਤੇ ਨੱਚਦੀ ਵੀ ਵਿਖਾਈ ਦਿੰਦੀ ਆ ਔਰ ਉਹਦੀਆਂ ਕੰਪਲੇਂਟਸ ਨੇ, ਉਹਦੇ ਬਾਰੇ ਲੋਕ ਗੱਲਾਂ ਵੀ ਕਰਦੇ ਆ ਕਿ ਇੱਕ ਕਾਂਸਟੇਬਲ ਦੇ ਕੋਲ ਇੰਨਾ ਮਾਲ ਮੱਤਾ ਪੈਸਾ ਕਿਵੇਂ ਆ ਸਕਦਾ ਆ।
ਜੀ ਬਿਲਕੁਲ ਜੀ।
ਫਿਰ ਉਹਦੀ ਗੱਡੀ ਦੇ ਵਿੱਚ, ਕਾਲੀ ਥਾਰ ਦੇ ਵਿੱਚ ਤੇਰਾਂ ਗ੍ਰਾਮ ਹੈਰੋਇਨ ਜਿਹੜੀ ਆ ਫੜੀ ਗਈ ਆ।
ਹੂੰ ਜਿਹੜੇ ਆਪਾਂ ਪਹਿਲਾਂ ਵੀ ਕਹਿੰਦੇ ਆ ਵੀ ਛੋਟੇ ਸਮਗਲਰਾਂ ਨੂੰ ਜਾਂ ਛੋਟੇ ਤਸਕਰਾਂ ਨੂੰ, ਜਿਹੜੇ ਛੋਟੇ ਵੈਂਡਰ ਨੇ, ਸਟਰੀਟ ਵੈਂਡਰ ਨੇ, ਉਹਨਾਂ ਨੂੰ ਸਰਕਾਰ ਚੁੱਕ ਚੁੱਕ ਕੇ ਅੰਦਰ ਕਰੀ ਜਾਂਦੀ ਆ।
ਕੀ ਕਹਿੰਦੇ ਹੋ? ਹੂੰ
ਜਿਹੜੇ ਸਿਸਟਮ ਦੇ ਵਿੱਚ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਚਾਹੇ ਉਹ ਕਾਂਸਟੇਬਲ ਆ, ਚਾਹੇ ਏਐਸਆਈ ਆ, ਚਾਹੇ ਐਸਐਚਓ ਆ, ਤੇ ਚਾਹੇ ਡੀਐਸਪੀ ਆ, ਤੇ ਚਾਹੇ ਐਸਪੀ ਆ, ਉਹਨਾਂ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ ਗੱਲ ਕਰਦੇ ਹਾਂ ਹੁਣ ਵਿਕਰਮ ਸਿੰਘ ਮਜੀਠੀਆ ਹੋਣਾ ਦੀ। ਉਹਨਾਂ ਨੇ ਬਹੁਤ ਰੌਲਾ ਪਾਇਆ। ਉਹ ਕਹਿੰਦੇ ਵੀ ਪੰਜਾਬ ਜਿਹੜਾ ਹੈ ਨਾ ਉਹ ਅਮਨ ਸ਼ਾਂਤੀ ਇਹ ਤੋਂ ਬਹੁਤ ਦੂਰ ਹੁੰਦਾ ਜਾ ਰਿਹਾ ਤੇ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਪੰਦਰਾਂ ਗ੍ਰਨੇਡ ਹਮਲੇ ਪੰਜਾਬ ਦੇ ਵਿੱਚ ਹੋਏ ਆ। ਉਹ ਕਹਿੰਦੇ ਭਾਈ ਪੰਜਾਬ ਸਰਕਾਰ ਨੂੰ ਜਿਹੜੀ ਆ ਸੁਰੱਖਿਆ ਦੇ ਉੱਤੇ ਗੱਲ ਕਰਨੀ ਚਾਹੀਦੀ ਆ।
ਅਸਲ 'ਚ ਰੌਲਾ ਤਾਂ ਉੱਥੋਂ ਪਿਆ ਹੋਇਆ ਵੀ ਬਿਕਰਮ ਸਿੰਘ ਮਜੀਠੀਆ ਦੀ ਆਪਣੀ ਸੁਰੱਖਿਆ ਘਟਾ ਦਿੱਤੀ ਗਈ।
ਹੂੰ
ਪੰਜਾਬ ਦੇ ਏਡੀਜੀਪੀ ਜਿਹੜੇ ਸਿਕਿਉਰਿਟੀ ਨੇ ਅਰਪਿਤ ਸ਼ੁਕਲਾ, ਉਹਨਾਂ ਨੇ ਬਿਆਨ ਦਿੱਤਾ ਹੈ। ਉਹ ਕਹਿੰਦੇ ਵੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਕਿਸੇ ਸਿਆਸੀ ਰੰਜਿਸ਼ ਤਹਿਤ ਵਾਪਸ ਨਹੀਂ ਲਈ ਆ, ਇੱਕ ਸਿਕਿਉਰਿਟੀ ਨੂੰ ਲੈ ਕੇ ਕਮੇਟੀ ਬਣੀ ਆ, ਕਮੇਟੀ ਦੇ ਵਿੱਚ ਸਮੀਖਿਆ ਹੁੰਦੀ ਆ ਵੀ ਕਿਹਨੂੰ ਕਿੰਨੀ ਸੁਰੱਖਿਆ ਦੀ ਲੋੜ ਆ, ਕਿਹਨੂੰ ਕਿੰਨੀ ਸੁਰੱਖਿਆ ਦੀ ਨਹੀਂ ਲੋੜ।
ਹੂੰ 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 ਹੂੰ
ਉਹਦੇ ਵਿੱਚ ਇਹ ਮਹਿਸੂਸ ਕੀਤਾ ਗਿਆ ਸੀ ਵੀ ਇਹਨਾਂ ਦੀ ਸੁਰੱਖਿਆ ਜਿਹੜੀ ਸੁਰੱਖਿਆ ਮੁਲਾਜ਼ਮ ਇਹਨਾਂ ਨੂੰ ਦਿੱਤੇ ਗਏ ਹੈ ਉਹ ਲੋੜ ਨਾਲੋਂ ਜ਼ਿਆਦਾ ਨੇ, ਇਸ ਕਰਕੇ ਇਹਨਾਂ ਤੋਂ ਕੁਛ ਇੱਕ ਮੁਲਾਜ਼ਮ ਜਿਹੜੇ ਵਾਪਸ ਲਏ ਗਏ, ਪੂਰੀ ਸਿਕਿਉਰਿਟੀ ਨਹੀਂ ਖੋਈ ਗਈ।
ਹੂੰ
ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬੀ ਕਮਿਊਨਿਟੀ ਦੇ ਵਿੱਚ ਜਿਹੜੀ ਸਿਕਿਉਰਿਟੀ ਆ ਉਹ ਇੱਕ ਸਟੇਟਸ ਸਿੰਬਲ ਜ਼ਿਆਦਾ ਬਣ ਗਈ।
ਹੂੰ ਬਣ ਚੁੱਕੀ।
ਕਿਹਦੇ ਕੋਲ ਕਿੰਨੇ ਗਨਮੈਨ ਨੇ, ਕਿਹਦੇ ਕੋਲ ਕਿੰਨੇ ਗਨਮੈਨ ਗੇ, ਉਹ ਉਹ ਵੀ ਮਤਲਬ ਇਸ ਚੱਕਰ ਦੇ ਵਿੱਚ ਵੀ ਮੇਰਾ ਸਮਾਜ ਦੇ ਵਿੱਚ ਕੋਈ ਰੁਤਬਾ ਹੋਵੇ, ਗਨਮੈਨਾਂ ਦੀ ਦੌੜ 'ਚ ਪਏ ਰਹਿੰਦੇ ਆ।
ਹੂੰ ਹੂੰ ਕਿਸਾਨੀ ਆਗੂ ਵੱਡੇ ਲੀਡਰ ਜਗਜੀਤ ਸਿੰਘ ਡੱਲੇਵਾਲ ਪਟਿਆਲੇ ਤੋਂ ਆਪਣੇ ਇਲਾਜ ਕਰਾਉਣ ਤੋਂ ਬਾਅਦ ਆਪਣੇ ਘਰ ਵਾਪਸ ਪਰਤੇ। ਬਹੁਤ ਜੀ ਧੀਮੀ ਜੀ ਆਵਾਜ਼ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਮੇਰੇ ਬਾਰੇ ਇਹ ਰੌਲਾ ਪਾਇਆ ਜਾ ਰਿਹਾ ਕਿ ਮੈਂ ਆਪਣਾ ਮਰਨ ਵਰਤ ਜਿਹੜਾ ਤੋੜ ਦਿੱਤਾ। ਉਹ ਕਹਿੰਦੇ ਮੈਂ ਆਪਣਾ ਮਰਨ ਵਰਤ ਨਹੀਂ ਤੋੜਿਆ ਤੇ ਮੈਂ ਜਾਰੀ ਰੱਖਿਆ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦਸ ਹੋਰ ਕਿਸਾਨੀ ਮਹਾਪੰਚਾਇਤਾਂ ਕਰਾਂਗੇ, ਕਿਉਂਕਿ ਕਿਸਾਨਾਂ ਕਿਸਾਨੀ ਦਾ ਬਚਾਅ ਕਰਨਾ ਸਾਡੀ ਅੱਜ ਵੀ ਓਨੀ ਜ਼ਿੱਦ ਆ ਜਿੰਨੀ ਪਹਿਲੀ ਸੀ। ਤੇ ਕਹਿੰਦੇ ਕਿ ਦੇਸ਼ ਦੀ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਸਾਨੂੰ ਧੋਖਾ ਕੀਤਾ ਆ।
ਦੇਖੋ, ਸਰਕਾਰ ਤੋਂ ਤੁਸੀਂ ਉਮੀਦ ਕਰ ਰਹੇ ਸੀ ਵੀ ਤੁਹਾਨੂੰ ਗੁੱਡੀ ਗੁੱਡੀ ਫੀਲ ਕਰਾਉਣਗੇ, ਇੱਦਾਂ ਤਾਂ ਹੋਣਾ ਨਹੀਂ ਸੀ, ਹਨਾ।
ਹੂੰ
ਸਰਕਾਰ ਤੁਹਾਨੂੰ ਮਨਾਉਂਦੀ ਰਹੀ, ਮਨਾਉਂਦੀ ਰਹੀ, ਮਨਾਉਂਦੀ ਰਹੀ, ਉਹਨਾਂ ਨੇ ਤੁਹਾਨੂੰ ਇੱਕ ਪ੍ਰੋਪਰ ਸਮਾਂ ਦਿੱਤਾ, ਤੁਸੀਂ ਨਹੀਂ ਮੰਨੇ।
ਹੂੰ
ਫਿਰ ਸਰਕਾਰ ਕੋਲ ਸਾਰੀਆਂ ਸ਼ਕਤੀਆਂ ਨੇ, ਪਾਵਰਾਂ ਨੇ, ਉਹਨਾਂ ਨੇ ਤੁਹਾਨੂੰ ਰੋਲ ਕੇ ਰੱਖਤਾ।
ਹਰੇਕ ਸਿਆਸੀ ਲੀਡਰ ਜਿਹੜਾ ਆ ਸਿਰਫ ਗੱਲਾਂ ਤਾਂ ਕਰ ਰਿਹਾ ਆ ਕਿ ਹਾਂ ਭਾਈ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਇਹਦੇ ਤੇ ਕੰਮ ਹੋਣਾ ਚਾਹੀਦਾ ਜਾਂ ਇਹਨੂੰ ਇਹਦੀ ਸਫਾਈ ਹੋਣੀ ਚਾਹੀਦੀ ਆ, ਪਰ ਕਹਿਣਾ ਤੇ ਕਰਨਾ, ਇਹਨੂੰ ਜਿਹੜਾ ਅਮਲੀ ਜਾਮਾ ਪਹਿਨਾਉਣਾ ਨਾ, ਉਹ ਬਹੁਤ ਦੂਰ ਦੀ ਗੱਲ ਆ।
ਠੀਕ ਹੈ, ਕਹਿਣਾ ਤੇ ਕਰਨਾ ਦੇ ਨਾਲ ਗੱਲ ਇਹ ਹੈ ਵੀ ਇਹ ਕਰਦੇ ਘੱਟ ਆ, ਦਿਖਾਉਂਦੇ ਜ਼ਿਆਦਾ ਆ, ਦਿਖਾਵੇਬਾਜੀ ਜ਼ਿਆਦਾ ਆ, ਕਿਉਂਕਿ ਵੋਟਾਂ ਲੈਣੀਆਂ ਨੇ, ਹਨਾ।
<laughs> ਦਿਖਾਵਾਬਾਜੀ ਚੱਲ ਰਹੀ। ਹੂੰ ਰੌਣਕ ਪੰਜਾਬ ਦੀ ਟੀਵੀ ਤੁਸੀਂ ਵੇਖ ਰਹੇ ਹੋ ਤੇ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਲੈ ਕੇ ਮੈਂ ਸ਼ੀਤਲ ਠਾਕੁਰ ਹਾਜ਼ਰ ਹਾਂ। ਤੇ ਦੇਸ਼ ਦੁਨੀਆ ਦੇ ਵਿੱਚ ਕੀ ਕੁਝ ਵਾਪਰਿਆ, ਉਹਨਾਂ ਕੁਝ ਖਾਸ ਘਟਨਾਵਾਂ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਨੇ ਅਰੁਣਦੀਪ ਜੀ, ਸਵਾਗਤ ਹੈ।
ਧੰਨਵਾਦ।
ਹਾਲ ਚਾਲ ਸੁਣਾਓ।
ਬਹੁਤ ਵਧੀਆ ਸ਼ੀਤਲ ਜੀ, ਤੁਸੀਂ ਸੁਣਾਓ।
ਇਸ ਹਫਤੇ ਦੀ ਜੋ ਇੱਕ ਵੱਡੀ ਖਬਰ ਰਹੀ, ਸਭ ਤੋਂ ਪਹਿਲਾਂ ਉਹ ਅਸੀਂ ਲਾਂਗੇ, ਉਹ ਹੈ ਪਾਸਟਰ ਬਲਜਿੰਦਰ ਸਿੰਘ ਦੇ ਨਾਲ ਜੁੜੀ ਹੋਈ, ਜਿਸ ਨੂੰ ਜੇਲ੍ਹ ਦੀ ਜਿਹੜੀ ਆ ਹੁਣ ਹਵਾ ਖਾਣੀ ਪਊਗੀ। ਕੀ ਕਹਿੰਦੇ ਹੋ ਇਸ ਖਬਰ ਬਾਰੇ?
ਸ਼ੀਤਲ ਜੀ, ਪਹਿਲੀ ਗੱਲ ਇਹ ਆ ਕਿ ਮੋਹਾਲੀ ਦੀ ਜਿਹੜੀ ਅਦਾਲਤ ਆ, ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਆ, ਉਹਦੇ ਵਿੱਚ ਪਾਸਟਰ ਬਜਿੰਦਰ ਸਿੰਘ ਨੂੰ ਸਜ਼ਾ ਹੋ ਗਈ ਆ।
ਹੂੰ
ਸਜ਼ਾ ਦੇ ਵਿੱਚ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ ਤੇ ਨਾਲ ਉਹਨੂੰ ਜੁਰਮਾਨਾ ਵੀ ਲਾਇਆ ਗਿਆ।
ਹੂੰ
ਤੇ ਮਾਮਲਾ ਜਬਰ ਜਨਾਹ ਦਾ ਆ ਵੀ ਪਾਸਟਰ ਨੇ ਇੱਕ ਔਰਤ ਨਾਲ ਬਾਰ-ਬਾਰ ਜਬਰ ਜਨਾਹ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਇਹ ਜਿਹੜੀ ਆ ਸਜ਼ਾ ਸੁਣਾਈ ਗਈ ਆ।
ਹੂੰ ਉਸ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਉਸ ਨੂੰ ਬਲੈਕਮੇਲ ਵੀ ਕੀਤਾ ਗਿਆ।
ਬਿਲਕੁਲ, ਉਹ ਉਸ ਲੜਕੀ ਦੇ ਹਸਬੰਡ ਦਾ ਇਹ ਕਹਿਣਾ ਸੀ ਵੀ ਪਾਸਟਰ ਬਜਿੰਦਰ ਨੇ ਸਾਨੂੰ ਹਰ ਤਰ੍ਹਾਂ ਦਾ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਸਾਨੂੰ ਪੰਜ ਕਰੋੜ ਰੁਪਏ ਤੱਕ ਦੀ ਆਫਰ ਕੀਤੀ ਹੈ ਵੀ ਤੁਸੀਂ ਆਪਣਾ ਕੇਸ ਵਿਡਰਾ ਕਰ ਲਓ, ਤੇ ਕਹਿੰਦਾ ਵੀ ਅਸੀਂ ਮੰਨੇ ਨਹੀਂ ਇਸ ਗੱਲ ਤੇ।
ਹੂੰ ਹੂੰ ਹੂੰ
ਤੇ ਇਹਦੇ ਇਹ ਤੋਂ ਬਾਅਦ ਫਿਰ ਕਹਿੰਦਾ ਇਹਨੇ ਸਾਨੂੰ ਧਮਕੀਆਂ, ਪ੍ਰੈਸ਼ਰ ਜਾਂ ਹਰ ਹਰਬਾ ਵਰਤਿਆ ਤਾਂ ਕਿ ਉਹ ਆਪਣੇ ਕਦਮ ਤੋਂ ਪਿੱਛੇ ਹਟ ਜਾਣ।
ਹੂੰ ਹੂੰ
ਕਹਿੰਦੇ ਪਰ ਇਸ ਦੇ ਬਾਵਜੂਦ ਅਸੀਂ ਜਿਹੜਾ ਆ ਆਪਣੇ ਕਦਮ ਤੋਂ ਪਿੱਛੇ ਨਹੀਂ ਹਟੇ।
ਹੂੰ
ਤੇ ਮੋਹਾਲੀ ਅਦਾਲਤ ਨੇ ਫੈਸਲਾ ਸੁਣਾਤਾ ਤੇ ਉਹਨੂੰ ਮਾਨਸਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਹੂੰ ਹੂੰ
ਹੁਣ ਕਮਾਲ ਦੀ ਗੱਲ ਇਹ ਆ ਵੀ ਅਦਾਲਤ ਨੇ ਜਦੋਂ ਫੈਸਲਾ ਸੁਣਾਉਣਾ ਸੁਣਾਉਣਾ ਸੀ, ਇਹੀ ਪਾਸਟਰ ਜਿਹੜਾ ਲੂਲੇ ਲੰਗੜਿਆਂ ਨੂੰ ਤੋਰ ਦਿੰਦਾ ਹੁੰਦਾ ਸੀ, ਉਹਨਾਂ ਗੂੰਗਿਆਂ ਨੂੰ ਸੁਣ ਬੋਲਣ ਲਾ ਦਿੰਦਾ ਹੁੰਦਾ ਸੀ, ਬੋਲਿਆਂ ਨੂੰ ਸੁਣਨ ਲਾ ਦਿੰਦਾ ਹੁੰਦਾ ਸੀ, ਇੱਦਾਂ ਦੇ ਬੜੇ ਤਮਾਸ਼ੇ ਤੇ ਖੇਡਾਂ ਕਰਦਾ ਹੁੰਦਾ ਸੀ।
ਹੂੰ ਹੂੰ ਹੂੰ
ਲਾਂਬੜੇ ਦੇ ਲਾਗੇ ਇੱਥੇ ਜਲੰਧਰ ਜ਼ਿਲ੍ਹੇ ਦੇ ਵਿੱਚ ਤਾਜਪੁਰ ਦੇ ਵਿੱਚ ਇਹਦਾ ਇੱਕ ਚਰਚ ਆਫ ਪਤਾ ਨਹੀਂ ਕੀ ਕਹਿੰਦੇ ਉਹਨੂੰ, ਉਹ ਇਹਨੇ ਬਣਾਈ ਹੋਈ ਆ।
ਹੂੰ ਹੂੰ
ਤੇ ਇੱਕ ਇਹਨੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਕੁਰਾਲੀ ਦੇ ਲਾਗੇ ਇੱਕ ਚਰਚ ਵੀ ਬਣਾਈ ਆ, ਉੱਥੇ ਵੀ ਇਹ ਇਹ ਕੁਛ ਕਰਦਾ ਹੁੰਦਾ ਸੀ।
ਹੂੰ ਹੂੰ ਜੀ।
ਤੇ ਪਰ ਜਦੋਂ ਅਦਾਲਤ ਨੇ ਫੈਸਲਾ ਸੁਣਾਉਣਾ ਸੀ, ਅਦਾਲਤ ਨੂੰ ਕਹਿੰਦਾ, ਇਹਨੇ ਪਲੀ ਦਿੱਤੀ ਵੀ ਮੈਨੂੰ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ ਕਿਉਂਕਿ ਮੇਰੀ ਲੱਤ 'ਚ ਰਾਡ ਪਈ ਹੋਈ ਆ, ਮੇਰੀ ਬੀਵੀ ਦੀਆਂ ਸਮੱਸਿਆਵਾਂ ਨੇ, ਉਹ ਬਹੁਤ ਚੱਲਣ ਫਿਰਨ ਤੋਂ ਪੂਰੀ ਤਰ੍ਹਾਂ ਠੀਕ ਨਹੀਂ ਮਹਿਸੂਸ ਕਰਦੀ, ਇੱਦਾਂ ਦੀਆਂ ਇਹਨੇ ਪਲੀਆਂ ਦਿੱਤੀਆਂ।
ਹੂੰ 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 ਹੂੰ
ਸੋ ਇੱਕ ਪਾਸੇ ਜਦੋਂ ਆਪਣੀ ਵਾਰੀ ਆਈ ਤੇ ਅਦਾਲਤ ਨੂੰ ਕਹਿੰਦਾ ਵੀ ਮੇਰਾ ਵੀ ਇਲਾਜ ਚੱਲਦਾ ਆ, ਮੇਰੀ ਘਰਵਾਲੀ ਦਾ ਵੀ ਇਲਾਜ ਚੱਲਦਾ ਆ, ਤੇ ਦੂਜੇ ਪਾਸੇ ਲੋਕਾਂ ਨੂੰ ਇਹ ਠੀਕ ਕਰਨ ਦੇ ਦਮ ਭਰਦਾ ਸੀਗਾ ਤੇ ਗੈਬੀ ਸ਼ਕਤੀਆਂ ਦੇ ਨਾਲ, ਤੰਤਰਾਂ ਮੰਤਰਾਂ ਦੇ ਨਾਲ ਬਹੁਤ ਬੁਰੀ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਇਹ ਲੋਕਾਂ ਨੂੰ ਗੁੰਮਰਾਹ ਤਾਂ ਕਰ ਹੀ ਰਿਹਾ ਸੀ, ਖੱਜਲ ਵੀ ਕਰ ਰਿਹਾ ਸੀ।
ਹੂੰ ਚੱਲਦਾ ਹੈ। ਹੂੰ ਹੂੰ ਅੰਧ ਵਿਸ਼ਵਾਸ 'ਚ ਫਸਾਇਆ ਹੋਇਆ ਸੀ ਲੋਕਾਂ ਨੂੰ। ਹੂੰ ਹੂੰ
ਇੱਦਾਂ ਨਹੀਂ ਸੀ ਵੀ ਇਹਦਾ ਕੋਈ ਕੋਈ ਫ੍ਰੀ ਸੇਵਾ ਕਰਦਾ ਸੀ, ਇਹਨੇ ਫੀਸਾਂ ਰੱਖੀਆਂ ਹੋਈਆਂ ਸੀ ਪ੍ਰੋਪਰ।
ਹੂੰ ਹੂੰ
ਮਿਲੀਅਨਾਂ ਦੇ ਵਿੱਚ ਲੋਕ ਇਹਦੇ YouTube channel ਦੇ ਤੇ ਹੋਰ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਸੀਗੇ ਉਹਨਾਂ ਤੇ ਇਹਦੇ ਫਾਲੋਅਰ ਸੀਗੇ ਲੱਖਾਂ ਦੀ ਤਾਦਾਦ ਦੇ ਵਿੱਚ।
ਹੂੰ ਜੀ। ਕਿਉਂਕਿ ਲੋਕ ਜਿਹੜੇ ਨੇ ਨਾ ਉਹ ਭੇਡ ਚਾਲ ਦੀ ਤਰ੍ਹਾਂ ਫਿਰ ਮਗਰ ਲੱਗ ਜਾਂਦੇ ਨੇ, ਇਸ ਕਾਰਨ ਇੰਨੇ ਫਾਲੋਅਰ ਸੀਗੇ।
ਅਸਲ 'ਚ ਸਮਾਜ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਹੈ, ਲੋਕ ਸਮੱਸਿਆਵਾਂ ਨਾਲ ਬਹੁਤ ਘਿਰੇ ਪਏ ਨੇ ਤੇ ਉਹ ਜਿੱਥੇ ਵੀ ਮਾੜੀ ਮੋਟੀ ਵੀ ਉਹਨਾਂ ਨੂੰ ਰਾਹਤ ਮਹਿਸੂਸ ਹੁੰਦੀ ਆ, ਉਹ ਇੱਦਾਂ ਦੇ ਲੋਕਾਂ ਦੇ ਢਹੇ ਚੜ੍ਹ ਜਾਂਦੀ ਆ।
ਹੂੰ ਘਿਰੇ ਪਏ ਨੇ। ਹੂੰ ਹੂੰ ਹੂੰ
ਹੁਣ ਅਦਾਲਤ ਨੇ ਇਹ ਫੈਸਲਾ ਦੇ ਦਿੱਤਾ, ਉਹ ਜੇਲ੍ਹ ਚਲਾ ਗਿਆ, ਪਰ ਸਵਾਲ ਇਹ ਪੈਦਾ ਹੁੰਦਾ ਆ ਵੀ ਜਦੋਂ ਪਹਿਲਾਂ ਅੰਧ ਵਿਸ਼ਵਾਸ ਫੈਲਾ ਰਿਹਾ ਸੀ, ਧਰਮ ਦੇ ਨਾਂ ਤੇ ਕੁਕਰਮ ਕਰ ਰਿਹਾ ਸੀ, ਲੋਕਾਂ ਨੂੰ ਲੁੱਟ ਰਿਹਾ ਸੀ, ਠੱਗੀ ਕਰ ਰਿਹਾ ਸੀ, ਉਹਨਾਂ ਦੀ ਉਹਨਾਂ ਦੀਆਂ ਸਿਹਤ ਦੇ ਨਾਲ ਖੇਡ ਰਿਹਾ ਸੀਗਾ, ਉਦੋਂ ਸਰਕਾਰ, ਸ਼ਾਸਨ, ਪ੍ਰਸ਼ਾਸਨ ਸੁੱਤਾ ਪਿਆ ਸੀ।
ਹੂੰ ਹੂੰ ਹੂੰ
ਕਾਨੂੰਨ ਹੈਗਾ ਆ ਮੈਜਿਕ ਐਂਡ ਰੈਮੇਡੀਜ਼ ਐਕਟ, ਉਹਦੇ ਤਹਿਤ ਇਸ ਬੰਦੇ ਤੇ ਕੋਈ ਕਿਉਂ ਨਹੀਂ ਕੋਈ ਕਾਰਵਾਈ ਕੀਤੀ ਗਈ? ਜਾਂ ਇਦਾਂ ਦੇ ਜਿਹੜੇ ਹੋਰ ਸਾਧ ਨੇ ਜਲੰਧਰ ਦੇ ਵਿੱਚ ਜਾਂ ਜਲੰਧਰ ਦੇ ਆਲੇ ਦੁਆਲੇ ਇਦਾਂ ਦੇ ਹੋਰ ਵੀ ਬਹੁਤ ਸਾਰੇ ਚਰਚ ਹੈਗੇ ਨੇ, ਉਹਨਾਂ ਤੇ ਉਹਨਾਂ ਦੇ ਜਿਹੜੇ ਮੁਖੀ ਨੇ, ਕਰਤਾ ਧਰਤਾ ਨੇ, ਅਖੌਤੀ ਪਾਸਟਰ ਨੇ, ਉਹਨਾਂ ਤੇ ਕਿਉਂ ਨਹੀਂ ਕਾਰਵਾਈਆਂ ਕੀਤੀਆਂ ਜਾਂਦੀਆਂ? ਅਸਲ ਦੇ ਵਿੱਚ ਕੀ ਆ ਵੀ ਜੇ ਸਰਕਾਰ ਚਾਹੁੰਦੀ ਨਹੀਂ ਆ ਵੀ ਇਹਨਾਂ ਲੋਕਾਂ ਲੋਕਾਂ ਦੀ ਕੋਈ ਬਾਂਹ ਫੜੇ, ਉਹਨਾਂ ਨੂੰ ਲੱਗਦਾ ਵੀ ਲੋਕ ਇਦਾਂ ਦੇ ਅੰਧ ਵਿਸ਼ਵਾਸਾਂ ਦੇ ਵਿੱਚ ਫਸੇ ਰਹਿਣ, ਕਿਉਂਕਿ ਜੇ ਲੋਕ ਇਹਨਾਂ ਦੇ ਜੰਜਾਲ ਚੋਂ ਨਿਕਲ ਗਏ ਤੇ ਲੋਕਾਂ ਨੇ ਤੇ ਵਿਹਲੇ ਹੋ ਜਾਣਾ, ਲੋਕ ਸਰਕਾਰ ਤੇ ਗਲ ਪੈਣਗੇ, ਉਹ ਕਹਿਣਗੇ ਸਾਨੂੰ ਸਿਹਤ ਦਿਓ, ਸਾਨੂੰ ਸਿੱਖਿਆ ਦਿਓ, ਸਾਨੂੰ ਰੋਜ਼ਗਾਰ ਦਿਓ। ਸੋ ਸਰਕਾਰ ਦੇ ਇਹ ਹਿੱਤ ਦੇ ਵਿੱਚ ਹੀ ਭੁਗਤਦੇ ਆ, ਸਰਕਾਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਇਸੇ ਕਰਕੇ ਜਿਹੜੀਆਂ ਸਰਕਾਰਾਂ ਨੇ ਇਹ ਜਦੋਂ ਇਹ ਸਾਰੇ ਕੁਕਰਮ ਕਰ ਰਹੇ ਹੁੰਦੇ ਨੇ, ਇਹਨਾਂ ਨੂੰ ਨੱਥ ਨਹੀਂ ਪਾਉਂਦੀ। ਸੋ ਹੁਣ ਅਖੌਤੀ ਪਾਸਟਰ ਜਿਹੜਾ ਆ ਜੇਲ੍ਹ 'ਚ ਬੈਠਾ ਆ ਤੇ ਦੋ ਕੇਸ ਉਹਦੇ ਹਾਲੇ ਹੋਰ ਨੇ, ਦੋ ਕੇਸ ਜਿਹਦੇ ਵਿੱਚ ਉਹ ਜ਼ਬਰ ਜਨਾਹ ਦੇ ਤਾਂ ਨਹੀਂ ਆ ਪਰ ਔਰਤਾਂ ਦੇ ਨਾਲ ਦੁਰਵਿਵਹਾਰ ਦੇ ਆ।
ਜੀ,
ਇੱਕ ਔਰਤ ਨੂੰ ਦੀ ਤਾਂ ਵੀਡੀਓ ਵਾਇਰਲ ਹੋਈ ਸੀ ਜਿਹੜੀ ਕਾਫੀ ਜਿਹਨੂੰ ਇਹਨੇ ਮਾਰਕੁੱਟ ਕੀਤੀ ਸੀ, ਇੱਕ ਜਿਹੜੀ ਕੁੜੀ ਨੂੰ ਇਹਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਨਸੀ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਮਾਮਲੇ ਵੀ ਇਹ ਤੇ ਦਰਜ ਆ, ਉਹ ਉਹਨਾਂ ਤੇ ਵੀ ਕਾਰਵਾਈ ਹੋ ਰਹੀ ਆ ਤੇ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਤਾਂ ਕਿ ਇਹਦੇ ਤੋਂ ਹੋਰ ਪੁੱਛਗਿੱਛ ਕੀਤੀ ਜਾ ਸਕੇ। ਸ਼ੀਤਲ ਸ਼ੀਤਲ ਮੈਨੂੰ ਮੈਨੂੰ ਇਹ ਤਾਂ ਸਾਰਾ ਮਤਲਬ ਜੋ
ਚੱਲਦਾ ਪਿਆ, ਵਾਪਰਦਾ ਪਿਆ ਉਹ ਆ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਸਾਰੇ ਵਰਤਾਰੇ ਨੂੰ ਜੋ ਹੋਇਆ ਲੋਕ ਇਹਦੇ ਤੇ ਕੁਝ ਸਿੱਖਣਗੇ ਜਾਂ ਲੋਕਾਂ ਨੂੰ ਕੁਝ ਸਿੱਖਣਾ ਚਾਹੀਦਾ ਹੈ ਤਾਂ ਕਿ ਇਦਾਂ ਦੇ ਬਾਬਿਆਂ ਜਾਂ ਪਾਸਟਰਾਂ ਦੇ ਕੋਲ ਜਾਣ ਤੋਂ ਪਹਿਲਾਂ ਲੋਕ ਵੀਹ ਵਾਰ ਸੋਚਣ?
ਹੂੰ ਬਿਲਕੁਲ ਜੀ, ਬਿਲਕੁਲ ਚਾਹੀਦਾ ਹੈ। ਤੇ ਨਾਲੇ ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਇਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਧਾਰਮਿਕ ਅਖੌਤੇ ਬਾਬੇ ਸਾਹਮਣੇ ਆ ਚੁੱਕੇ ਨੇ ਜਿਨ੍ਹਾਂ ਦੀਆਂ ਵੱਖੋ ਵੱਖਰੀਆਂ ਜਿਹੜੀਆਂ ਆਪਾਂ ਕਹਾਂਗੇ ਘਟਨਾਵਾਂ ਵਾਪਰ ਚੁੱਕੀਆਂ ਨੇ ਆਪਣੀਆਂ ਧੀਆਂ ਦੇ ਨਾਲ, ਭੈਣਾਂ ਦੇ ਨਾਲ, ਬਹੁਤ ਕੁਝ ਹੋਇਆ। ਪਰ ਪਤਾ ਨਹੀਂ ਕਿਉਂ ਅਸੀਂ ਸਬਕ ਨਹੀਂ ਲੈਣਾ ਚਾਹੁੰਦੇ, ਅਸੀਂ ਸਿੱਖਣਾ ਹੀ ਨਹੀਂ ਚਾਹੁੰਦੇ, ਅਸੀਂ ਸਮਝਣਾ ਹੀ ਨਹੀਂ ਚਾਹੁੰਦੇ, ਅਸੀਂ ਤਰਕ ਦੇ ਨਾਲ ਸੋਚਣਾ ਹੀ ਨਹੀਂ ਚਾਹੁੰਦੇ ਕਿ ਕੀ ਸਾਡੇ ਨਾਲ ਹੋ ਜਾਂਦਾ ਆ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ 'ਚ ਫਸਦੇ ਆ।
ਪੜ੍ਹਾਈ ਦਾ ਕੋਈ ਰੋਲ? ਲੋਕ ਸਕੂਲੀ ਸਿੱਖਿਆ ਲੈਂਦੇ, ਕਾਲਜਾਂ 'ਚ ਜਾਂਦੇ ਆ, ਟੈਕਨੀਕਲ ਕਾਲਜਾਂ 'ਚ ਜਾਂਦੇ ਆ ਜਾਂ ਮੈਡੀਕਲ ਕਾਲਜਾਂ 'ਚ ਜਾਂਦੇ, ਇਹਦੇ ਬਾਵਜੂਦ ਲੋਕ ਇਹਨਾਂ ਦੇ ਝਾਂਸੇ 'ਚ ਕਿੱਦਾਂ ਆ ਜਾਂਦੇ? ਹਾਲਾਂਕਿ ਬਹੁਤ ਬਹੁਤ ਵਿਗਿਆਨਕ ਪ੍ਰੋਗਰਾਮ ਆ, ਸਰਕਾਰਾਂ ਵੀ ਕਹਿੰਦੀਆਂ ਜਾਗਰੂਕ ਹੋ, ਫਿਰ ਵੀ ਇਦਾਂ ਕਿਉਂ ਵਾਪਰੀ ਜਾ ਰਿਹਾ ਲਗਾਤਾਰ?
ਮੈਨੂੰ ਕਿਤੇ ਕਿਤੇ ਇਹ ਲੱਗਦਾ ਹੁੰਦਾ ਕਿ ਕਿਤੇ ਨਾ ਕਿਤੇ ਘਾਟਾ ਸਾਡੇ ਸਿੱਖਿਆ ਤੰਤਰ ਦੇ ਅੰਦਰ ਵੀ ਹੈਗਾ ਆ। ਸਾਡੀ ਐਜੂਕੇਸ਼ਨ ਸਿਰਫ ਨਾਮ ਦੀ ਡਿਗਰੀਆਂ ਲੈਣ ਤੱਕ ਸੀਮਿਤ ਰਹਿ ਚੁੱਕੀ ਆ। ਸਾਡੀ ਸਿੱਖਿਆ ਦੇ ਵਿੱਚ ਉਹ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਇਨਸਾਨ ਨੂੰ ਇਨਸਾਨ ਬਣਨਾ ਸਿਖਾਉਣ।
ਉਸ ਨੂੰ ਦਿਮਾਗ ਵਰਤਣਾ ਸਿਖਾਉਣ, ਉਸ ਨੂੰ ਜਾਨਵਰਾਂ ਤੋਂ, ਉਸ ਨੂੰ ਪਸ਼ੂ ਪੰਛੀਆਂ ਤੋਂ ਵੱਖਰਾ ਹੋ ਕੇ ਮਨੁੱਖ ਬਣਾਉਣ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ ਉਹ ਵਾਲਾ ਮਾਦਾ ਜਿਹੜਾ ਆ, ਕਿਤੇ ਨਾ ਕਿਤੇ ਉਹਦੀ ਘਾਟ ਆ। ਅਸਲ 'ਚ ਅਸੀਂ ਮਨੁੱਖ ਤਾਂ ਬਣ ਗਏ ਆ, ਪਰ ਅਸਲੀ ਮਨੁੱਖ ਬਣਨ ਦੇ ਵਿੱਚ ਮੈਨੂੰ ਲੱਗਦਾ ਹਾਲੇ ਦੇਰ ਆ। ਇਸੇ ਕਰਕੇ ਇਹ ਜਿਹੜੇ ਸਮਾਜ ਦੇ ਸ਼ਾਤਰ ਲੋਕ ਨੇ, ਲੋਕਾਂ ਨੂੰ ਜ਼ਿਆਦਾ ਗੁੰਮਰਾਹ ਕਰਦੇ ਨੇ ਲੈਂਦੇ ਤੇ ਲੁੱਟ ਕਰਦੇ ਨੇ ਉਹਨਾਂ ਦੀ, ਨਾ ਸਿਰਫ ਆਰਥਿਕ, ਸਰੀਰਕ ਤੇ ਮਾਨਸਿਕ ਲੁੱਟ ਵੀ ਕਰਦੇ
ਤੇ ਆਪਣੇ ਸ਼ਿਕੰਜੇ ਦੇ ਵਿੱਚ ਲੈ ਲੈਂਦੇ ਹੁੰਦੀ ਆ। ਬਿਲਕੁਲ ਜੀ। ਅਰੁਣਦੀਪ ਜੀ, ਇੱਕ ਹੋਰ ਖਬਰ ਆ, ਪੁਲਿਸ ਮੁਲਾਜ਼ਮ ਜਿਨ੍ਹਾਂ ਦੀ ਵਰਦੀ ਬੜੀ ਜ਼ਿੰਮੇਵਾਰੀ ਵਾਲੀ ਹੁੰਦੀ ਆ। ਜਦੋਂ ਤੁਸੀਂ ਵਰਦੀ ਪਾ ਲੈਂਦੇ ਹੋ, ਇਹਦਾ ਮਤਲਬ ਇਹ ਆ ਕਿ ਤੁਹਾਡੇ ਮੋਢਿਆਂ ਦੇ ਉੱਤੇ ਬਹੁਤ ਜ਼ਿਆਦਾ ਲੋਕਾਂ ਦੀ ਜ਼ਿੰਮੇਵਾਰੀ ਆ, ਹਨਾ, ਪੂਰੇ ਤੰਤਰ ਦੇ ਸਿਸਟਮ ਨੂੰ ਬਣੇ ਰੱਖਣ ਦੀ ਜ਼ਿੰਮੇਵਾਰੀ ਆ।
ਬਿਲਕੁਲ ਠੀਕ ਹੈ।
ਬਹੁਤ ਸਾਰੇ ਮੁਲਾਜ਼ਮ ਜਿਹੜੇ ਨੇ, ਉਹ ਆਪਣੀ ਇਸ ਵਰਦੀ ਦੀ ਜ਼ਿੰਮੇਵਾਰੀ ਬੜੀ ਇਮਾਨਦਾਰੀ ਨਾਲ ਨਿਭਾਉਂਦੇ ਨੇ। ਬਹੁਤ ਸਾਰੇ ਮੁਲਾਜ਼ਮ ਇਦਾਂ ਦੇ ਵੀ ਨੇ ਜਿਹੜੇ ਆਪਣੀ ਵਰਦੀ ਦਾ ਲਾਹਾ ਲੈਂਦੇ ਨੇ, ਬਿਲਕੁਲ।
ਨਜਾਇਜ਼ ਫਾਇਦਾ ਚੁੱਕਦੇ।
ਇਹੋ ਜਿਹੀ ਇੱਕ ਖਬਰ ਆਈ ਆ, ਬਠਿੰਡੇ ਜ਼ਿਲ੍ਹੇ ਦੇ ਕਿਸੇ ਪਿੰਡ ਦੀ ਇੱਕ ਔਰਤ ਆ ਜਿਹੜੀ ਕਿ ਪੁਲਿਸ ਮੁਲਾਜ਼ਮ ਆ, ਨਾਮ ਆ ਅਮਨਦੀਪ ਕੌਰ।
ਜੀ ਜੀ।
ਕਾਂਸਟੇਬਲ ਉਹ ਸੀਗੇ ਤੇ ਇੱਕ ਕਾਂਸਟੇਬਲ ਦੀ ਕਿੰਨੀ ਕੁ ਤਨਖਾਹ ਹੁੰਦੀ ਆ, ਤੁਹਾਨੂੰ ਵੀ ਪਤਾ ਆ ਕਿ ਸਿਰਫ ਤੋਰੀ ਫੁਲਕਾ ਹੀ ਚੱਲ ਸਕਦਾ ਆ। ਪਰ ਇੱਕ ਕਾਂਸਟੇਬਲ ਦੇ ਕੋਲ ਮਹਿੰਗੀਆਂ ਗੱਡੀਆਂ ਹੋਣ, ਉਸ ਦੇ ਕੋਲ ਚੰਗੀ ਜਾਇਦਾਦ ਹੋਵੇ, ਫਿਰ ਉਸ ਦੀ ਕੰਪਲੇਂਟ ਵੀ ਬਾਰ-ਬਾਰ ਹੁੰਦੀ ਹੋਵੇ। ਪਰ ਸਵਾਲ ਇਹ ਆ ਕਿ ਕੋਈ ਕਿਸੇ ਆਮ ਵਿਅਕਤੀ ਨੂੰ ਫੜੇ, ਉਹ ਖਬਰ ਆ, ਪੁਲਿਸ ਪੁਲਿਸ ਨੂੰ ਬਚਾਉਂਦੀ ਆ, ਇਹ ਵੀ ਨਾਰਮਲ ਜਿਹੀ ਇੱਕ ਖਬਰ ਆ, ਹਨਾ। ਆਪਾਂ ਬਾਠ ਹੋਣਾਂ ਦੇ ਮਾਮਲੇ ਦੇ ਵਿੱਚ ਵੀ ਵੇਖਿਆ ਕਿ ਪੁਲਿਸ ਨੇ ਕਿਵੇਂ ਪੁਲਿਸ ਨੂੰ ਬਚਾਇਆ, ਮਹਿਕਮੇ ਨੂੰ ਬਚਾਇਆ, ਪਰ ਪੁਲਿਸ ਪੁਲਿਸ ਨੂੰ ਫੜ ਲਵੇ, ਇਹ ਬਹੁਤ ਵੱਡੀ ਖਬਰ ਆ।
ਜੀ ਬਿਲਕੁਲ।
ਅਮਨਦੀਪ ਕੌਰ ਕਾਲੀ ਥਾਰ ਦੇ ਵਿੱਚ ਘੁੰਮਦੀ ਆ, ਉਸਦੇ ਇੰਸਟਾਗ੍ਰਾਮ ਦੇ ਉੱਤੇ ਬਹੁਤ ਜ਼ਿਆਦਾ ਫਾਲੋਅਰਸ ਨੇ। ਉਹ ਵਰਦੀ ਦੇ ਵਿੱਚ ਹੀ ਬਹੁਤ ਸਾਰੇ ਗੀਤਾਂ ਦੇ ਉੱਤੇ ਨੱਚਦੀ ਵੀ ਵਿਖਾਈ ਦਿੰਦੀ ਆ ਔਰ ਉਹਦੀਆਂ ਕੰਪਲੇਂਟਸ ਨੇ, ਉਹਦੇ ਬਾਰੇ ਲੋਕ ਗੱਲਾਂ ਵੀ ਕਰਦੇ ਆ ਕਿ ਇੱਕ ਕਾਂਸਟੇਬਲ ਦੇ ਕੋਲ ਇੰਨਾ ਮਾਲ ਮੱਤਾ ਪੈਸਾ ਕਿਵੇਂ ਆ ਸਕਦਾ ਆ। ਫਿਰ ਉਹਦੀ ਗੱਡੀ ਦੇ ਵਿੱਚ, ਕਾਲੀ ਥਾਰ ਦੇ ਵਿੱਚ ਤੇਰਾਂ ਗ੍ਰਾਮ ਹੈਰੋਇਨ ਜਿਹੜੀ ਆ ਫੜੀ ਗਈ ਆ। ਕੀ ਕਹਿੰਦੇ ਹੋ?
ਬਿਲਕੁਲ, ਇਹ ਅਸਲ ਦੇ ਵਿੱਚ ਕੀ ਹੈ, ਜਿਹੜੀ ਆਪਾਂ ਪਹਿਲਾਂ ਵੀ ਗੱਲ ਕਰਦੇ ਆ ਰਹੇ ਆ ਜਾਂ ਹੁਣ ਵੀ ਕਰਦੇ ਆ ਕਿ ਉਹ ਇਹ ਜਿਹੜਾ ਨੈਕਸਸ ਆ ਪੁਲਿਸ ਦਾ, ਸਿਆਸਤਦਾਨਾਂ ਦਾ, ਗੁੰਡਿਆਂ ਦਾ, ਤਸਕਰਾਂ ਦਾ, ਇਸ ਨੈਕਸਸ ਦੇ ਵਿੱਚ ਪੁਲਿਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਾਲੀਆਂ ਭੇਡਾਂ ਨੇ, ਜਿਨ੍ਹਾਂ ਨੂੰ ਆਇਡੈਂਟੀਫਾਈ ਕਰਨ ਦੀ ਲੋੜ ਹੈ, ਜਿਨ੍ਹਾਂ ਨੂੰ ਪਛਾਣਨ ਦੀ ਲੋੜ ਆ। ਅਸਲ ਦੇ ਵਿੱਚ ਕੀ ਹੈ ਵੀ ਸਰਕਾਰ ਜਾਂ ਪੁਲਿਸ ਪ੍ਰਬੰਧ ਜਿਹੜੇ ਟੌਪ ਆਫੀਸ਼ੀਅਲਸ ਨੇ, ਉਹ ਕਰ ਇਹੀ ਰਹੇ ਨੇ ਕਿ ਜਿਹੜੇ ਜਿਹੜੇ ਆਪਾਂ ਪਹਿਲਾਂ ਵੀ ਕਹਿੰਦੇ ਆ ਵੀ ਛੋਟੇ ਸਮਗਲਰਾਂ ਨੂੰ ਜਾਂ ਛੋਟੇ ਤਸਕਰਾਂ ਨੂੰ, ਜਿਹੜੇ ਛੋਟੇ ਵੈਂਡਰ ਨੇ, ਸਟਰੀਟ ਵੈਂਡਰ ਨੇ, ਉਹਨਾਂ ਨੂੰ ਸਰਕਾਰ ਚੁੱਕ ਚੁੱਕ ਕੇ ਅੰਦਰ ਕਰੀ ਜਾਂਦੀ ਆ। ਜਿਹੜੇ ਸਿਸਟਮ ਦੇ ਵਿੱਚ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਚਾਹੇ ਉਹ ਕਾਂਸਟੇਬਲ ਆ, ਚਾਹੇ ਏਐਸਆਈ ਆ, ਚਾਹੇ ਐਸਐਚਓ ਆ ਤੇ ਚਾਹੇ ਡੀਐਸਪੀ ਆ ਤੇ ਚਾਹੇ ਐਸਪੀ ਆ, ਉਹਨਾਂ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ। ਜ਼ਰੂਰੀ ਇਹ ਆ ਕਿ ਇਹਨਾਂ ਲੋਕਾਂ ਤੇ ਵੀ ਕਾਰਵਾਈ ਹੋਵੇ। ਇਹ ਜਿਹੜੀ ਅਮਨਦੀਪ ਕੌਰ ਫੜੀ ਆ, ਇਹ ਮੈਨੂੰ ਲੱਗਦਾ ਵੀ ਕਈ ਵਾਰ ਐਵੇਂ ਹੀ ਪੁਲਿਸ ਕਈ ਵਾਰ ਗੋਗਲੂਆਂ ਤੋਂ ਮਿੱਟੀ ਝਾੜਨ ਲਈ ਕੋਈ ਨਾ ਕੋਈ ਜਿਹੜਾ ਖਟਕ ਰਿਹਾ ਹੋਵੇ ਅਫਸਰਾਂ ਨੂੰ, ਉਹ ਉਹਨਾਂ ਦੇ ਅੜਿੱਕੇ ਆ ਜਾਂਦਾ ਆ। ਇਹਦੇ ਨਾਲ ਵੀ ਇਦਾਂ ਕਦਾ ਹੀ ਹੋਇਆ ਆ। ਸਮਾਜ ਦੇ ਵਿੱਚ ਜਦੋਂ ਤੁਸੀਂ ਇਨਫਲੂਐਂਸਰ ਬਣਦੇ ਹੋ ਤੇ ਉਹਦੇ 'ਚ ਤੁਹਾਡੇ ਚੰਗੇ ਫਾਲੋਅਰ ਵੀ ਬਹੁਤ ਨੇ, ਮਾੜੇ ਵੀ ਬਹੁਤ ਹੋ ਜਾਂਦੇ, ਤੇ ਇੱਕ ਜੈਲਸ ਐਸਪੈਕਟ ਵੀ ਹੁੰਦਾ ਆ। ਸੋ ਇਹ ਉਸ ਚੱਕਰ 'ਚ ਕਾਬੂ ਹੇਠ ਆ ਗਈ ਆ। ਪਰ ਜ਼ਰੂਰੀ ਇਹ ਆ ਵੀ ਇਦਾਂ ਦੇ ਜਿਹੜੇ ਹੋਰ ਲੋਕ ਨੇ, ਜੇ ਜਿਨ੍ਹਾਂ ਦੇ ਆਮਦਨ ਤੋਂ ਵੱਧ ਜਾਇਦਾਦ ਆ, ਜਿਨ੍ਹਾਂ ਦਾ ਤੌਰੇ ਜ਼ਿੰਦਗੀ ਜਿਹੜੀ ਆ ਉਹਨਾਂ ਦੇ ਕੰਮ ਦੇ ਉਲਟ ਆ, ਇਹਨਾਂ ਲੋਕਾਂ ਨੂੰ ਵੀ ਆਇਡੈਂਟੀਫਾਈ ਕਰਨ ਦੀ ਲੋੜ ਆ। ਸਭ ਤੋਂ ਪਹਿਲਾਂ ਪੁਲਿਸ ਦੇ ਵਿੱਚ ਹੀ ਇਦਾਂ ਦੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਪਛਾਣਦੇ ਹੋਏ ਕੰਮ ਕਰਨਾ ਚਾਹੀਦਾ ਤੇ ਇਦਾਂ ਦੇ ਲੋਕਾਂ ਨੂੰ ਚੁੱਕ ਕੇ ਅੰਦਰ ਕਰਨਾ ਚਾਹੀਦਾ, ਤਾਂ ਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ ਸਹੀ ਮਾਇਨਿਆਂ ਦੇ ਵਿੱਚ ਸਾਕਾਰ ਕੰਮ ਹੋ ਸਕੇ।
ਉਹਦੇ ਤੇ ਕੰਮ ਹੋ ਸਕੇ,
ਇਹਦੇ ਨਾਲ ਹੀ ਇੱਕ ਅਮਨਦੀਪ ਵਾਲੀ ਇਸ ਖਬਰ ਦੇ ਨਾਲ ਹੀ ਇੱਕ ਜਿਹੜੀ ਹੋਰ ਸਿਆਸੀ ਖਬਰ ਵੀ ਜੁੜਦੀ ਆ, ਉਹ ਇਹ ਵੀ ਜੁੜਦੀ ਆ ਕਿ ਲੁਧਿਆਣਾ ਦੇ ਵਿੱਚ ਕੱਲ, ਜਗਰਾਉਂ ਦੇ ਵਿੱਚ ਪਰਸੋਂ ਕੇਜਰੀਵਾਲ ਸਾਹਿਬ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਸੁਪਰੀਮੋ ਆਪਣੇ ਆਪ ਨੂੰ ਹੁਣ ਕਹਾਉਣ ਲੱਗ ਪਏ ਨੇ। ਪਹਿਲੋਂ ਇਹ ਜਦੋਂ ਸੱਤਾ ਦੇ ਵਿੱਚ ਦਿੱਲੀ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਬਣਾਈ, ਇਹਨਾਂ ਨੂੰ ਸੁਪਰੀਮੋ ਕਲਚਰ ਤੋਂ ਪਰਹੇਜ਼ ਸੀਗਾ। ਹੁਣ ਇਹ ਸੁਪਰੀਮ ਇਹ ਸੁਪਰੀਮੋ ਬਣ ਗਏ ਨੇ। ਮਨੀਸ਼ ਸਿਸੋਦੀਆ ਜਿਹੜੇ ਦਿੱਲੀ ਦੇ ਉਪ ਮੁੱਖ ਮੰਤਰੀ ਸੀਗੇ ਤੇ ਅੱਜ ਕੱਲ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਭਗਵੰਤ ਮਾਨ ਮੁੱਖ ਮੰਤਰੀ ਸਾਡੇ, ਫਿਰ ਸਾਡੇ ਜਿਹੜੇ ਅਮਨ ਅਰੋੜਾ ਜੀ ਜਿਹੜੇ ਕੈਬਨਿਟ ਮਿਨਿਸਟਰ ਨੇ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਮਤਲਬ ਦੋ ਪ੍ਰੋਗਰਾਮ ਕੀਤੇ ਜਿਹਦੇ ਵਿੱਚ ਨਸ਼ਿਆਂ ਵਿਰੁੱਧ ਲੋਕਾਂ ਨੂੰ ਇਕਜੁੱਟ ਹੋਣ ਦਾ ਹੋਕਾ ਦਿੱਤਾ। ਉਹਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਵੀ ਐਲਾਨੇ ਕਿ ਅਸੀਂ ਪੰਜਾਬ ਦੇ ਵਿੱਚ ਜਾਗਰੂਕਤਾ ਫੈਲਾਉਣੀ ਚਾਹੁੰਦੇ ਆ, ਲੋਕਾਂ ਨੂੰ ਸਹੁੰ ਚੁਕਾਉਣੀ ਚਾਹੁੰਦੇ ਆ। ਕੇਜਰੀਵਾਲ ਸਾਹਿਬ ਨੇ ਉਹੀ ਢਕਵੰਜ ਫੇਰ ਕੀਤਾ, ਆਪਣਾ ਵੱਡਾ ਭਰਾ ਮੰਨ ਲਓ, ਛੋਟਾ ਵੀ ਛੋਟਾ ਬੱਚਾ ਮੰਨ ਲਓ, ਇਹ ਕਰ ਲਓ, ਉਹ ਕਰ ਲਓ, ਐਦਾਂ ਦੇ ਕਰਕੇ ਉਹਨਾਂ ਨੇ ਟਾਰਾਂ ਮਾਰੀਆਂ ਵੀ ਨਸ਼ੇ ਨੂੰ ਤਿਆਗੋ। ਤੇ ਇਹ ਇੱਕ ਤਰ੍ਹਾਂ ਦਾ ਸਿਆਸੀ ਪ੍ਰੋਗਰਾਮ ਹੋਇਆ ਜਗਰਾਉਂ ਤੇ ਇੱਥੇ, ਜਿਹਦੇ ਵਿੱਚ ਇਹਨਾਂ ਨੇ ਨਸ਼ੇ ਖਿਲਾਫ ਮੁਹਿੰਮ ਵਿੱਢਣ ਦੀ ਗੱਲ ਕੀਤੀ ਆ। ਉਹੀ ਇਲਜ਼ਾਮ ਤਰਾਸ਼ੀ ਵੀ ਸਾਡੇ ਤੋਂ ਪਹਿਲੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਨਸ਼ਾ ਸਪਲਾਈ ਕੀਤਾ, ਉਹਨਾਂ ਨੇ ਨਸ਼ਾ ਵੰਡਿਆ ਸੱਤਾ ਦੇ ਵਿੱਚ ਆਉਣ ਲਈ, ਕੁਛ ਨੇ ਸੱਤਾ ਹਟਾਉਣ ਲਈ ਗੁਟਕਾ ਸਾਹਿਬ ਦੀ ਸਹੁੰ ਖਾਧੀ ਖਾਧੀ ਆ, ਡਰਾਮੇਬਾਜ਼ੀਆਂ ਕੀਤੀਆਂ। ਗੱਲ ਇਹ ਆ ਵੀ ਤੁਸੀਂ ਹੁਣ ਮੌਜੂਦ ਸਰਕਾਰ ਚੋਂ ਤਿੰਨ ਸਾਲ ਤੁਸੀਂ ਸੁੱਤੇ ਰਹੇ, ਹੁਣ ਤੁਸੀਂ ਮੁਹਿੰਮ ਵਿੱਢ ਲਈ ਆ, ਉਹਦੇ ਵਿੱਚ ਵੀ ਤੁਸੀਂ ਜਿਹੜੇ ਸਟਰੀਟ ਵੈਂਡਰ ਨੇ ਉਹਨਾਂ ਨੂੰ ਫੜੀ ਜਾਂਦੇ ਆ। ਜਾਗਰੂਕਤਾ ਪ੍ਰੋਗਰਾਮ ਤਾਂ ਸਾਲਾਂ ਤੋਂ ਚੱਲੀ ਆ ਰਹੇ ਆ ਵੀ ਨਸ਼ਾ ਨਾ ਕਰੋ, ਨਸ਼ਾ ਨਾ ਕਰੋ। ਤੁਸੀਂ ਨਵੀਂ ਗੱਲ ਕੀ ਕਰ ਰਹੇ? ਤੁਸੀਂ ਤਾਂ ਕੋਈ ਨਵੀਂ ਨਵੀਂ ਗੱਲ ਨਹੀਂ ਕਰ ਰਹੇ। ਸੋ ਗੱਲ ਇਹ ਆ ਵੀ ਜਾਗਰੂਕਤਾ ਨਾਲੋਂ ਜ਼ਰੂਰੀ ਆ ਇਹਨੂੰ ਉੱਪਰੋਂ ਗੁਲਾਮੇ ਤੋਂ ਫੜਨ ਦੀ ਵਧੇਰੇ ਲੋੜ ਆ। ਦੂਜੇ ਪਾਸੇ ਸਾਡੇ ਪੰਜਾਬ ਦੇ ਰਾਜਪਾਲ ਵੀ ਨੇ, ਰਾਜਪਾਲ ਵੀ ਨਸ਼ਿਆਂ ਖਿਲਾਫ ਪੈਦਲ ਮਾਰਚ ਕੱਢ ਰਹੇ ਨੇ, ਉਹ ਵੀ ਪੰਜਾਬ ਦੇ ਵਿੱਚ ਸੜਕਾਂ ਤੇ ਉਤਰੇ ਉਤਰੇ ਹੋਏ ਨੇ, ਉਹ ਵੀ ਬਹੁਤ ਸਾਰੀਆਂ ਬਿਆਨਬਾਜ਼ੀਆਂ ਦੇ ਰਹੇ ਕਰ ਰਹੇ ਨੇ। ਉਹਨਾਂ ਦਾ ਆਪਣਾ ਸਿਆਸੀ ਏਜੰਡਾ ਆ, ਕੇਜਰੀਵਾਲ ਹੋਰਾਂ ਦਾ ਆਪਣਾ ਸਿਆਸੀ ਏਜੰਡਾ ਆ, ਜਿਹਦੇ ਕਰਕੇ ਉਹ ਚਾਹੁੰਦੇ ਆ ਵੀ ਸਰਕਾਰ ਦਾ ਅਕਸ ਬਣੇ। ਰਾਜਪਾਲ ਸਾਹਿਬ ਕਹਿੰਦੇ ਵੀ ਪੰਜਾਬ ਦੇ ਵਿੱਚ ਤੀਹ ਲੱਖ ਲੋਕ ਜਿਹੜੇ ਨਸ਼ੇ ਦੀ ਗ੍ਰਿਫਤ ਦੇ ਵਿੱਚ ਨੇ, ਮਤਲਬ ਤਿੰਨ ਕਰੋੜ ਪਾਪੂਲੇਸ਼ਨ ਹੋਈ ਤੇ ਤੀਹ ਲੱਖ ਉਹਦੇ ਵਿੱਚ ਨਸ਼ੇ ਦੀ ਗ੍ਰਿਫਤ ਦੇ ਵਿੱਚ ਨੇ। ਤੇ ਮਤਲਬ ਇਹ ਹੋਗਾ ਵੀ ਪੰਜਾਬ ਦੀ ਜਿਹੜੀ ਦਸ ਪਰਸੈਂਟ ਪਾਪੂਲੇਸ਼ਨ ਹੈ, ਦਸ ਪਰਸੈਂਟ ਜਨਸੰਖਿਆ, ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ। ਤੇ ਗੱਲ ਇਹ ਆ ਵੀ ਹੁਣ ਉਹਨਾਂ ਦਾ ਵੀ ਸਿਆਸੀ ਏਜੰਡਾ, ਉਹਨਾਂ ਦਾ ਵੀ ਸਿਆਸੀ ਏਜੰਡਾ, ਉਧਰ ਕਾਂਗਰਸ ਵੀ ਆਪਣਾ ਡੁਗਡੁਗੀ ਵਜਾਈ ਜਾਂਦੀ ਆ। ਗੱਲ ਇਹ ਆ ਵੀ ਇਹ ਸਿਆਸੀ ਮਸਲਾ ਤਾਂ ਹੈਗਾ ਆ, ਅਮਲੀ ਰੂਪ ਦੇ ਵਿੱਚ ਜਦੋਂ ਤੱਕ ਮੁੱਢੋਂ ਕੰਮ ਨਹੀਂ ਕੀਤਾ ਜਾਊਗਾ, ਲੋਕਾਂ ਦੇ ਸਿਹਤ, ਸਿੱਖਿਆ ਜਾਂ ਸ਼ਾਸਨ ਪ੍ਰਸ਼ਾਸਨ ਨਾਲ ਸੰਬੰਧਿਤ ਮਸਲੇ ਨਹੀਂ ਹੱਲ ਹੋਣਗੇ, ਇਸ ਸਮੱਸਿਆ ਨੂੰ ਤੁਸੀਂ ਇੱਕ ਸਤਹੀ ਪੱਧਰ ਤੋਂ ਤਾਂ ਘਾਹ ਨੂੰ ਉੱਪਰੋਂ ਤਾਂ ਵੱਢ ਦੋਗੇ, ਪਰ ਉਹਨੇ ਅਲਟੀਮੇਟਲੀ ਘਾਹ ਦੀ ਤਾਂ ਖਸਲਤ ਆ, ਉਹਨੇ ਉੱਗ ਹੀ ਆਉਣਾ ਹੈ, ਤੇ ਉਹ ਘਾਹ ਫੇਰ ਉੱਗ ਆਊਗਾ ਤੇ ਫੇਰ ਨਵੀਂ ਸਰਕਾਰ ਆਊਗੀ, ਫੇਰ ਟਾਰਾ ਮਾਰੂਗੀ।
ਤਦ ਤੱਕ ਕੁਝ ਵੀ ਨਹੀਂ ਹੋਣਾ। ਉੱਗ ਹੀ ਆਉਣਾ ਹੈ।
ਸੋ ਇਹ ਤਮਾਸ਼ੇ ਤਮਾਸ਼ੇ ਜੇ ਚੱਲਣ ਡੇ ਆ, ਖੇਡਾਂ ਖੇਡੀ ਜਾ ਰਹੇ ਨੇ। ਸੋ ਲੋੜ ਵੱਡੇ ਪੱਧਰ ਤੇ ਕੰਮ ਕਰਨ ਦੀ ਹੈਗੀ ਜੀ।
ਕਹਿਣ ਦਾ ਭਾਵ ਇਹੀ ਆ ਕਿ ਹਰੇਕ ਸਿਆਸੀ ਲੀਡਰ ਜਿਹੜਾ ਆ ਸਿਰਫ ਗੱਲਾਂ ਤਾਂ ਕਰ ਰਿਹਾ ਆ ਕਿ ਹਾਂ ਭਾਈ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਇਹਦੇ ਤੇ ਕੰਮ ਹੋਣਾ ਚਾਹੀਦਾ ਜਾਂ ਇਹਨੂੰ ਇਹਦੀ ਸਫਾਈ ਹੋਣੀ ਚਾਹੀਦੀ ਆ, ਪਰ ਕਹਿਣਾ ਤੇ ਕਰਨਾ, ਇਹਨੂੰ ਜਿਹੜਾ ਅਮਲੀ ਜਾਮਾ ਪਹਿਨਾਉਣਾ ਨਾ, ਉਹ ਬਹੁਤ ਦੂਰ ਦੀ ਗੱਲ ਆ।
ਠੀਕ ਹੈ, ਕਹਿਣਾ ਤੇ ਕਰਨਾ ਦੇ ਨਾਲ ਗੱਲ ਇਹ ਹੈ ਵੀ ਇਹ ਕਰਦੇ ਘੱਟ ਆ, ਦਿਖਾਉਂਦੇ ਜ਼ਿਆਦਾ ਹੈ, ਦਿਖਾਵੇਬਾਜ਼ੀ ਜ਼ਿਆਦਾ ਆ, ਕਿਉਂਕਿ ਵੋਟਾਂ ਲੈਣੀਆਂ ਨੇ ਹਨਾ, ਲੋਕਾਂ ਨੂੰ ਕੰਮ ਕਰਦੇ ਹੋਏ ਦਿਖਾਉਂਦੇ ਆ, ਅਸਲ 'ਚ ਕੰਮ ਘੱਟ ਕਰ ਰਹੇ ਨੇ।
ਦਿਖਾਵਾਬਾਜ਼ੀ ਚੱਲ ਰਹੀ, ਬਿਲਕੁਲ ਗੱਲ ਕਰਦੇ ਆ ਹੁਣ ਵਿਕਰਮ ਸਿੰਘ ਮਜੀਠੀਆ ਹੋਣਾ ਦੀ, ਉਹਨਾਂ ਨੇ ਬਹੁਤ ਰੌਲਾ ਪਾਇਆ।
ਮਸਲਾ ਇਹ।
ਉਹ ਕਹਿੰਦੇ ਵੀ ਪੰਜਾਬ ਜਿਹੜਾ ਹੈ ਨਾ ਉਹ ਅਮਨ ਸ਼ਾਂਤੀ ਇਹ ਤੋਂ ਬਹੁਤ ਦੂਰ ਹੁੰਦਾ ਜਾ ਰਿਹਾ ਤੇ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਪੰਦਰਾਂ ਗ੍ਰਨੇਡ ਹਮਲੇ ਪੰਜਾਬ ਦੇ ਵਿੱਚ ਹੋਏ ਆ। ਉਹ ਕਹਿੰਦੇ ਭਾਈ ਪੰਜਾਬ ਸਰਕਾਰ ਨੂੰ ਜਿਹੜੀ ਆ ਸੁਰੱਖਿਆ ਦੇ ਉੱਤੇ ਗੱਲ ਕਰਨੀ ਚਾਹੀਦੀ ਆ। ਸਵਾਲ ਇਹ ਆ, ਪੰਜਾਬ ਦੀ ਇੰਨੀ ਆਬਾਦੀ ਆ, ਫਿਰ ਆਪਾਂ ਕਿਹਨੂੰ ਕਿਹਨੂੰ ਸੁਰੱਖਿਅਤ ਕਰ ਸਕਦੇ ਆ?
ਅਸਲ 'ਚ ਰੌਲਾ ਤਾਂ ਉੱਥੋਂ ਪਿਆ ਹੋਇਆ ਵੀ ਬਿਕਰਮ ਸਿੰਘ ਮਜੀਠੀਆ ਦੀ ਆਪਣੀ ਸੁਰੱਖਿਆ ਘਟਾ ਦਿੱਤੀ ਗਈ ਆ। ਉਹਨਾਂ ਨੂੰ ਜਿਹੜੀ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਹੋਈ ਸੀ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਨੇ ਉਹ ਜ਼ੈਡ ਪਲੱਸ ਸਿਕਿਉਰਿਟੀ ਵਾਪਸ ਖੋਹ ਲਈ ਆ, ਵਾਪਸ ਲੈ ਲਈ ਆ।
ਖੋਹ ਲਈ ਆ,
ਹੁਣ ਇਹ ਨਹੀਂ ਦੱਸਿਆ ਗਿਆ ਵੀ ਜ਼ੈਡ ਪਲੱਸ ਚ ਕਿੰਨੇ ਸੀਗੇ, ਕਿੰਨੇ ਮੁਲਾਜ਼ਮ ਇਹਨਾਂ ਤੋਂ ਵਾਪਸ ਲੈ ਲਏ ਗਏ। ਪੰਜਾਬ ਦੇ ਏਡੀਜੀਪੀ ਜਿਹੜੇ ਸਿਕਿਉਰਿਟੀ ਨੇ ਅਰਪਿਤ ਸ਼ੁਕਲਾ, ਉਹਨਾਂ ਨੇ ਬਿਆਨ ਦਿੱਤਾ ਹੈ। ਉਹ ਕਹਿੰਦੇ ਵੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਕਿਸੇ ਸਿਆਸੀ ਰੰਜਿਸ਼ ਤਹਿਤ ਵਾਪਸ ਨਹੀਂ ਲਈ ਆ, ਇੱਕ ਸਿਕਿਉਰਿਟੀ ਨੂੰ ਲੈ ਕੇ ਕਮੇਟੀ ਬਣੀ ਆ, ਕਮੇਟੀ ਦੇ ਵਿੱਚ ਸਮੀਖਿਆ ਹੁੰਦੀ ਆ ਵੀ ਕਿਹਨੂੰ ਕਿੰਨੀ ਸੁਰੱਖਿਆ ਦੀ ਲੋੜ ਆ, ਕਿਹਨੂੰ ਕਿੰਨੀ ਸੁਰੱਖਿਆ ਦੀ ਨਹੀਂ ਲੋੜ। ਉਹਦੇ ਵਿੱਚ ਇਹ ਮਹਿਸੂਸ ਕੀਤਾ ਗਿਆ ਸੀ ਵੀ ਇਹਨਾਂ ਦੀ ਸੁਰੱਖਿਆ ਜਿਹੜੀ ਸੁਰੱਖਿਆ ਮੁਲਾਜ਼ਮ ਇਹਨਾਂ ਨੂੰ ਦਿੱਤੇ ਗਏ ਹੈ, ਉਹ ਲੋੜ ਨਾਲੋਂ ਜ਼ਿਆਦਾ ਨੇ, ਇਸ ਕਰਕੇ ਇਹਨਾਂ ਤੋਂ ਕੁਝ ਇੱਕ ਮੁਲਾਜ਼ਮ ਜਿਹੜੇ ਵਾਪਸ ਲਏ ਗਏ, ਪੂਰੀ ਸਿਕਿਉਰਿਟੀ ਨਹੀਂ ਖੋਈ ਗਈ। ਉਸ ਤੋਂ ਬਾਅਦ ਮਜੀਠੀਆ ਸਾਹਿਬ ਜ਼ਿਆਦਾ ਤੜਫੜਾਏ ਹੋਏ ਨੇ। ਸੁਖਬੀਰ ਬਾਦਲ, ਅਕਾਲੀ ਦਲ ਨੇ ਵੀ ਇਹਦੇ ਤੇ ਕਾਫੀ ਬਿਆਨਬਾਜ਼ੀ ਕੀਤੀ ਆ, ਹੋਰ ਵਿਰੋਧੀ ਪਾਰਟੀਆਂ ਨੇ ਵੀ ਇਹਨੂੰ ਲੈ ਕੇ ਕਾਫੀ ਬਿਆਨਬਾਜ਼ੀ ਕੀਤੀ ਹੈ ਕਿ ਸੁਰੱਖਿਆ ਦਾ ਮਾਮਲਾ ਬਹੁਤ ਗੰਭੀਰ ਹੁੰਦਾ। ਬਿਨਾਂ ਸ਼ੱਕ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਵੀ ਜਿਹੜੇ ਸਿਆਸੀ ਲੀਡਰ ਨੇ ਉਹ ਜ਼ਿਆਦਾ ਜਿਹੜੇ ਆ ਨਿਸ਼ਾਨੇ ਤੇ ਹੁੰਦੇ ਨੇ ਸਮਾਜ ਵਿਰੋਧੀ ਤੱਤਾਂ ਦੇ। ਪਰ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬੀ ਕਮਿਊਨਿਟੀ ਦੇ ਵਿੱਚ ਜਿਹੜੀ ਸਿਕਿਉਰਿਟੀ ਆ ਉਹ ਇੱਕ ਸਟੇਟਸ ਸਿੰਬਲ ਜ਼ਿਆਦਾ ਬਣ ਬਣ ਚੁੱਕੀ।
ਬਣ ਚੁੱਕੀ ਬਹੁਤ ਕੁਝ ਸਟੇਟਸ ਸਿੰਬਲ ਆ ਸਾਡੇ ਪੰਜਾਬ ਦੇ ਵਿੱਚ, ਸਿਰਫ ਸਿਕਿਉਰਿਟੀ ਨਹੀਂ, ਮੈਨੂੰ ਲੱਗਦਾ ਹਰੇਕ ਚੀਜ਼ ਸਟੇਟਸ ਸਿੰਬਲ ਨਾਲ ਜੁੜ ਚੁੱਕੀ ਆ।
ਦਿਖਾਵਾ ਦਿਖਾਵਾ ਜ਼ਿਆਦਾ ਸਾਡੇ ਇੱਥੇ ਭਾਰੂ ਆ, ਹਰ ਚੀਜ਼ ਦੇ ਵਿੱਚ ਅਸੀਂ ਸ਼ੋਅ ਆਫ ਜ਼ਿਆਦਾ ਕਰਦੇ ਆ।
ਜ਼ਿਆਦਾ ਕਰਦੇ ਆ, ਸ਼ੋਅ ਆਫ ਦੇ ਚੱਕਰ ਦੇ ਵਿੱਚ ਲੋਕ ਆਪਣਾ ਦਿਵਾਲੀਆ ਵੀ ਕਰ ਲੈਂਦੇ ਆ,
ਦਿਵਾਲੇ ਦਿਵਾਲੇ ਵੀ ਕੱਢਦੇ ਨੇ ਆਪਣੇ। ਸੋ ਇਸੇ ਕਰਕੇ ਪੰਜਾਬ ਦੇ ਵਿੱਚ ਦੇਖੋ ਐਸਯੂ ਐਸਯੂਵੀ ਜਿਹੜੀਆਂ ਗੱਡੀਆਂ ਨੇ ਉਹਨਾਂ ਨੇ ਗਾਹ ਪਾਇਆ ਪਿਆ ਆ। ਸੋ ਥਾਰਾਂ ਉਹਦਾ ਇੱਕ ਸਿੰਬਲ ਨੇ, ਸੋ ਇਹਦੇ ਵਿੱਚ ਨਸ਼ਾ ਵੀ ਉਹਦਾ ਇੱਕ ਸਿੰਬਲ ਆ। ਸੋ ਸਿਕਿਉਰਿਟੀ ਜਿਹੜਾ ਇੱਕ ਜਿਹੜਾ ਸਟੇਟਸ ਸਿੰਬਲ ਬਣ ਗਿਆ ਆ, ਉਸ ਕਰਕੇ ਵੀ ਕਿਹਦੇ ਕੋਲ ਕਿੰਨੇ ਗਨਮੈਨ ਨੇ, ਕਿਹਦੇ ਕੋਲ ਕਿੰਨੇ ਗਨਮੈਨ ਗਏ, ਉਹ ਉਹ ਵੀ ਮਤਲਬ ਇਸ ਚੱਕਰ ਦੇ ਵਿੱਚ ਵੀ ਮੇਰਾ ਸਮਾਜ ਦੇ ਵਿੱਚ ਕੋਈ ਰੁਤਬਾ ਹੋਵੇ, ਗਨਮੈਨਾਂ ਦੀ ਦੌੜ 'ਚ ਪਏ ਰਹਿੰਦੇ ਆ। ਇੱਕ ਜੇ ਯਾਦ ਹੋਵੇ ਸਾਰਿਆਂ ਨੂੰ, ਉਹ ਇਹ ਆ ਕਿ ਜਦੋਂ ਵੀਆਈਪੀ ਕਲਚਰ ਦੀ ਆਮ ਆਦਮੀ ਪਾਰਟੀ ਗੱਲ ਕਰਦੀ ਸੀ ਕਿ ਅਸੀਂ ਵੀਆਈਪੀ ਕਲਚਰ ਹਟਾਵਾਂਗੇ, ਵੀਆਈਪੀ ਕਲਚਰ ਤਾਂ ਹਟਿਆ ਨਹੀਂ ਪੰਜਾਬ ਦੇ ਵਿੱਚ। ਗੱਲ ਇਹ ਆ ਵੀ ਕਿ ਮਜੀਠੀਆ ਸਾਹਿਬ ਦੀ ਤੁਸੀਂ ਸਿਕਿਉਰਿਟੀ ਖੋਲੀ ਆ, ਤੁਹਾਡੇ ਬੰਦਿਆਂ ਕੋਲ ਉਸ ਤੋਂ ਕਿਤੇ ਵੱਧ ਆ। ਤੁਹਾਡੇ ਬੰਦੇ, ਮੁੱਖ ਮੰਤਰੀ ਨੂੰ ਸਭ ਤੋਂ ਪਹਿਲਾਂ ਤਾਂ ਆਪ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ। ਮੁੱਖ ਮੰਤਰੀ ਦੀ ਸਿਕਿਉਰਿਟੀ ਜਿਹੜੀ ਹੈ ਬਾਕੀ ਪਿਛਲੇ ਮੁੱਖ ਮੰਤਰੀ ਆ ਉਹਨਾਂ ਨਾਲੋਂ ਕਿਤੇ ਵੱਧ ਸਿਕਿਉਰਿਟੀ ਉਹਨਾਂ ਕੋਲ, ਇੱਥੋਂ ਤੱਕ ਕਿ ਕੇਜਰੀਵਾਲ ਸਾਹਿਬ ਨੂੰ ਵੀ।
ਜਦ ਕਿ ਇਹ ਕਹਿੰਦੇ ਸੀ ਅਸੀਂ ਆਮ ਇਨਸਾਨਾਂ ਦੀ ਤਰ੍ਹਾਂ ਰਵਾਂਗੇ, ਵਿਚਰਾਂਗੇ ਲੋਕਾਂ ਦੇ ਵਿੱਚ।
ਅਸੀਂ ਮੰਨਦੇ ਹਾਂ ਕਿ ਇਹ ਜਿਹੜੀ ਸੁਰੱਖਿਆ ਅਹਿਮ ਮੁੱਦਾ ਹੁੰਦੀ ਹੈ, ਪਰ ਮੈਨੂੰ ਇਦਾਂ ਲੱਗਦਾ ਵੀ ਉਨੇ ਕੁ ਸੁਰੱਖਿਆ ਮੁਲਾਜ਼ਮ ਹੋਣੇ ਚਾਹੀਦੇ ਜਿਹੜੇ ਤੁਹਾਨੂੰ ਡਿਫੈਂਡ ਕਰ ਸਕਣ ਜਾਂ ਤੁਹਾਨੂੰ ਕਿਸੇ ਵੀ ਹਮਲਿਆਂ ਤੋਂ ਬਚਾ ਸਕਣ। ਜਿਹੜੇ ਵਾਧੂ ਸੁਰੱਖਿਆ ਮੁਲਾਜ਼ਮ ਹੈ ਤੁਹਾਨੂੰ ਵੀਆਈਪੀ, ਵੀਵੀਆਈਪੀ ਜਿਹੜੇ ਸੁਰੱਖਿਆ ਮੁਲਾਜ਼ਮ ਹੈ, ਆ ਆ ਮੇਰਾ ਚਾਚਾ ਹੈ, ਮੇਰਾ ਫੁੱਫੜ ਹੈ, ਮੇਰਾ ਤਾਇਆ ਆ, ਆ ਮੇਰੀ ਭੈਣ ਆ, ਮੇਰੇ ਭੈਣ ਦੇ ਨਿਆਣੇ ਆ, ਰਿਸ਼ਤੇਦਾਰਾਂ ਦੇ ਗਾਂਹ ਰਿਸ਼ਤੇਦਾਰਾਂ ਨੂੰ ਜਦੋਂ ਸੁਰੱਖਿਆ ਮਿਲ ਜਾਂਦੀ ਆ, ਉਹ ਤੁਸੀਂ ਪੰਜਾਬ ਦੇ ਪੈਸੇ ਦੀ ਲੁੱਟ ਕਰ ਰਹੇ ਹੋ, ਤੇ ਇੱਥੇ ਅਸੀਂ ਸਥਾਨਕ ਪੱਧਰ ਤੇ ਵੀ ਦੇਖਦੇ ਆ, ਮਹੱਲਾ ਛਾਪ ਲੀਡਰ ਵੀ ਇੱਕ ਇੱਕ ਸੁਰੱਖਿਆ ਮੁਲਾਜ਼ਮ ਲਈ ਫਿਰਦੇ ਆ।
ਉਹ ਦਿਖਾਵੇ 'ਚ ਚਲੇ ਜਾਂਦੇ ਆ। ਬਰਬਾਦੀ ਕਰ ਰਹੇ ਨੇ।
ਆ ਜਿੰਨੇ ਸ਼ਿਵ ਸੈਨਿਕ ਨੇ ਇਹ ਸੋਸ਼ਲ ਮੀਡੀਆ ਤੇ ਜ਼ਹਿਰ ਉਗਲਦੇ ਨੇ।
ਸਿਵਾਏ ਜ਼ਹਿਰ ਉਗਲਣ ਤੋਂ ਇਹਨਾਂ ਦੇ ਕੋਲ ਕੋਈ ਕੰਮ ਨਹੀਂ ਹੈਗਾ, ਤੇ ਇਹਨਾਂ ਨੂੰ ਸਿਰਫ ਇਸ ਕਰਕੇ ਸੁਰੱਖਿਆ ਮਿਲ ਜਾਂਦੀ ਆ, ਸਰਕਾਰ ਇਹਨਾਂ ਨੂੰ ਸੁਰੱਖਿਆ ਦੇ ਦਿੰਦੀ ਆ, ਦੋ ਦੋ ਚਾਰ ਚਾਰ ਛੇ ਛੇ ਗਨਮੈਨ, ਵੀ ਇਹ ਹਿੰਦੂ ਲੀਡਰ ਨੇ।
ਹੂੰ ਹੂੰ ਹੂੰ
ਹਿੰਦੂ ਲੀਡਰ ਮਤਲਬ ਉਹ ਕੋਈ ਚੱਜ ਦੀ ਗੱਲ ਤਾਂ ਕਰਦੇ ਨਹੀਂ, ਉਹ ਸਿਰਫ ਇਸੇ ਕਰਕੇ ਵੀ ਉਹਨਾਂ ਨੂੰ ਸਿਕਿਉਰਿਟੀ ਮਿਲ ਜੂਗੀ, ਸੋਸ਼ਲ ਮੀਡੀਆ ਤੇ ਜਾ ਕੇ ਇਹ ਫਿਰ ਬਕਵਾਸ ਕਰਦੇ ਨੇ।
ਹੂੰ ਜੀ।
ਉਹ ਗੱਲ ਗੱਲ ਉਹੀ ਆ ਵੀ ਇਹ ਵੀ ਜਿਹੜਾ ਜਿੰਨਾ ਜ਼ਿਆਦਾ ਭੌਂਕਾ ਆ ਉਹਨੂੰ ਓਨੇ ਵੱਧ ਸੁਰੱਖਿਆ ਮੁਲਾਜ਼ਮ ਮਿਲ ਜਾਣਗੇ। ਸੋ ਮਜੀਠੀਆ ਦੀ ਸਿਕਿਉਰਿਟੀ ਜਾਂ ਪੰਜਾਬ ਦੇ ਵਿੱਚ ਓਵਰਆਲ ਸਿਕਿਉਰਿਟੀ ਦਾ ਮਸਲਾ ਜਾਂ ਜਿਹੜਾ ਸਮਾਜ ਦੇ ਵਿੱਚ ਜਿਹੜਾ ਵੀ ਵੀਵੀਆਈਪੀ ਕਲਚਰ ਆ, ਉਹ ਉਹਨੂੰ ਸਮਝਣ ਤੇ ਉਹਦੀਆਂ ਤਹਿਆਂ ਫਰੋਲ ਕੇ ਮੁੱਢੋਂ ਇਹਦੇ ਤੇ ਕੰਮ ਕਰਨ ਦੀ ਲੋੜ ਆ, ਨਾ ਕਿ ਉਹ ਉਹਦੇ ਦੋ ਬੰਦੇ ਘਟਾ ਤੇ ਉਹਦੇ ਚਾਰ ਵਧਾ ਤੇ ਉਹਨਾਂ ਕੋਈ ਬਹੁਤਾ ਫਰਕ ਨਹੀਂ ਪੈਣਾ।
ਮਿਲ ਜਾਣਗੇ। ਹੂੰ ਹੂੰ ਹੂੰ
ਸੋ ਕੁੱਲ ਮਿਲਾ ਕੇ ਇਹ ਇਦਾਂ ਹੀ ਚੱਲ ਰਿਹਾ ਆ, ਜਿਹਨੂੰ ਬਦਲਣ ਦੀ ਲੋੜ ਆ।
ਜੀ। ਲੋੜ ਆ। ਗੱਲ ਕਰਦੇ ਹਾਂ ਕਿਸਾਨੀ ਅੰਦੋਲਨ ਦੀ, ਪਤਾ ਨਹੀਂ ਕਿਹੜੇ ਰਾਹੀ ਪੈ ਗਿਆ ਤੇ ਕੀ ਇਹਦਾ ਹਸ਼ਰ ਹੋ ਰਿਹਾ। ਜੇ ਕਿਸਾਨੀ ਆਗੂ ਵੱਡੇ ਲੀਡਰ ਜਗਜੀਤ ਸਿੰਘ ਡੱਲੇਵਾਲ ਪਟਿਆਲੇ ਤੋਂ ਆਪਣੇ ਇਲਾਜ ਕਰਾਉਣ ਤੋਂ ਬਾਅਦ ਆਪਣੇ ਘਰ ਵਾਪਸ ਪਰਤੇ, ਕਿਸਾਨਾਂ ਨੂੰ ਸੰਬੋਧਨ ਕੀਤਾ ਉਹਨਾਂ ਨੇ। ਬਹੁਤ ਜੀ ਧੀਮੀ ਜਿਹੀ ਆਵਾਜ਼ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਮੇਰੇ ਬਾਰੇ ਇਹ ਰੌਲਾ ਪਾਇਆ ਜਾ ਰਿਹਾ ਕਿ ਮੈਂ ਆਪਣਾ ਮਰਨ ਵਰਤ ਜਿਹੜਾ ਤੋੜ ਦਿੱਤਾ। ਉਹ ਕਹਿੰਦੇ ਮੈਂ ਆਪਣਾ ਮਰਨ ਵਰਤ ਨਹੀਂ ਤੋੜਿਆ ਤੇ ਮੈਂ ਜਾਰੀ ਰੱਖਿਆ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦਸ ਹੋਰ ਕਿਸਾਨੀ ਮਹਾਪੰਚਾਇਤਾਂ ਕਰਾਂਗੇ, ਕਿਉਂਕਿ ਕਿਸਾਨਾਂ ਕਿਸਾਨੀ ਦਾ ਬਚਾਅ ਕਰਨਾ ਸਾਡੀ ਅੱਜ ਵੀ ਓਨੀ ਜ਼ਿੱਦ ਆ ਜਿੰਨੀ ਪਹਿਲੀ ਸੀ। ਤੇ ਕਹਿੰਦੇ ਕਿ ਦੇਸ਼ ਦੀ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਸਾਨੂੰ ਧੋਖਾ ਕੀਤਾ ਆ। ਕਿ ਕੀ ਹਸ਼ਰ ਹੋ ਗਿਆ ਕਿਸਾਨੀ ਅੰਦੋਲਨ ਦਾ?
ਦੇਖੋ, ਸਰਕਾਰ ਤੋਂ ਤੁਸੀਂ ਉਮੀਦ ਕਰ ਰਹੇ ਸੀ ਵੀ ਤੁਹਾਨੂੰ ਗੁੱਡੀ ਗੁੱਡੀ ਫੀਲ ਕਰਾਉਣਗੇ, ਇੱਦਾਂ ਤਾਂ ਹੋਣਾ ਨਹੀਂ ਸੀ, ਹਨਾ।
ਹੂੰ
ਸਰਕਾਰ ਤੁਹਾਨੂੰ ਮਨਾਉਂਦੀ ਰਹੀ, ਮਨਾਉਂਦੀ ਰਹੀ, ਮਨਾਉਂਦੀ ਰਹੀ, ਉਹਨਾਂ ਨੇ ਤੁਹਾਨੂੰ ਇੱਕ ਪ੍ਰੋਪਰ ਸਮਾਂ ਦਿੱਤਾ, ਤੁਸੀਂ ਨਹੀਂ ਮੰਨੇ।
ਹੂੰ
ਫਿਰ ਸਰਕਾਰ ਕੋਲ ਸਾਰੀਆਂ ਸ਼ਕਤੀਆਂ ਨੇ, ਪਾਵਰਾਂ ਨੇ, ਉਹਨਾਂ ਨੇ ਤੁਹਾਨੂੰ ਰੋਲ ਕੇ ਰੱਖਤਾ।
ਹੂੰ
ਗੱਲ ਇਹ ਹੈ ਵੀ ਜਾਂ ਤਾਂ ਤੁਸੀਂ ਸਟੇਟ ਦੇ ਕਰੈਕਟਰ ਨੂੰ ਸਮਝਣ ਦੇ ਵਿੱਚ ਤੁਹਾਡੀ ਉੱਦਾਂ ਦੀ ਸਮਝ ਨਹੀਂ ਸੀਗੀ, ਜਾਂ ਫਿਰ ਤੁਸੀਂ ਸਰਕਾਰਾਂ ਨੂੰ ਹਲਕੇ ਚ ਲੈਂਦੇ ਸੀ, ਜਾਂ ਫਿਰ ਮਤਲਬ ਕਿਸਾਨ ਲੀਡਰਾਂ ਨੂੰ ਹੀ ਭਰਮ ਹੋ ਗਿਆ ਸੀ ਵੀ ਕਿ ਉਹ ਬਹੁਤ ਵੱਡੇ ਹੋ ਗਏ ਨੇ, ਉਹਨਾਂ ਦੇ ਇਸ਼ਾਰਿਆਂ ਤੇ ਸਰਕਾਰਾਂ ਚੱਲਦੀਆਂ ਨੇ, ਉਹਨਾਂ ਦੇ ਇਸ਼ਾਰਿਆਂ ਤੇ ਅਫਸਰਸ਼ਾਹੀ ਚੱਲਦੀ ਆ, ਤੇ ਉਹ ਜਿੱਦਾਂ ਚਾਹਣਗੇ, ਜੋ ਚਾਹਣਗੇ ਉੱਦਾਂ ਕਰਵਾ ਸਕਣਗੇ, ਤੇ ਅਸੀਂ ਭੁੱਖ ਹੜਤਾਲ ਕਰ ਲਵਾਂਗੇ, ਅਸੀਂ ਮਰਨ ਵਰਤ ਰੱਖ ਲਵਾਂਗੇ, ਅਸੀਂ ਧਰਨ ਸੜਕ ਸੜਕਾਂ ਤੇ ਧਰਨੇ ਲਾ ਦੇਵਾਂਗੇ ਤੇ ਸਰਕਾਰਾਂ ਨੂੰ ਅਸੀਂ ਝੁਕਾ ਲਵਾਂਗੇ।
ਹੂੰ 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 ਹੂੰ
ਇੱਦਾਂ ਨਹੀਂ ਹੁੰਦੀ। ਮਤਲਬ ਮੈਨੂੰ ਇੱਦਾਂ ਲੱਗਦਾ ਵੀ ਜਦੋਂ ਤੁਹਾਨੂੰ ਚੀਜ਼ਾਂ ਦੀ ਸਪਸ਼ਟਤਾ ਨਹੀਂ ਹੋਊਗੀ, ਉਦੋਂ ਸਰਕਾਰਾਂ ਤੁਹਾਨੂੰ ਕਿੱਦਾਂ ਸਿੱਝਣਗੀਆਂ।
ਜੀ।
ਸਰਕਾਰਾਂ ਨੂੰ ਤੁਹਾਡੇ ਨਾਲੋਂ ਜ਼ਿਆਦਾ ਬਿਹਤਰ ਤਰੀਕੇ ਨਾਲ ਪਤਾ ਹੈ।
ਜੀ।
ਉਹਨਾਂ ਕੋਲ ਇੱਕ ਬਹੁਤ ਲੰਬੀ ਚੌੜੀ ਪੜ੍ਹੀ ਲਿਖੀ ਜਮਾਤ ਆ, ਬਹੁਤ ਪੂਰਾ ਤੰਤਰ ਆ, ਹਜ਼ਾਰਾਂ ਕਰੋੜ ਰੁਪਈਆ ਉਹਨਾਂ ਕੋਲ, ਉਹ ਕੁਝ ਵੀ ਕਰ ਸਕਦੇ ਨੇ।
ਹੂੰ
ਪਰ ਜਦੋਂ ਲੋਕ ਇਕੱਠੇ ਹੁੰਦੇ ਨੇ, ਉਹ ਵੀ ਕੁਝ ਵੀ ਕਰ ਸਕਦੇ ਨੇ।
ਹੂੰ ਹੂੰ
ਇਸੇ ਕਰਕੇ ਉਹਨਾਂ ਨੇ, ਸਰਕਾਰਾਂ ਨੇ ਇੱਕ ਟੈਕਟੀਕਲ ਤਰੀਕੇ ਨਾਲ, ਇੱਕ ਰਣਨੀਤਿਕ ਤਰੀਕੇ ਨਾਲ ਕਿਸਾਨੀ ਅੰਦੋਲਨ ਦੀ ਫੂਕ ਕੱਢ ਕੇ ਰੱਖਤੀ ਹੈ।
ਹੂੰ
ਇਹ ਮੰਨਣਾ ਪਊਗਾ, ਅੱਜ ਨਹੀਂ ਮੰਨੋਗੇ ਕੱਲ੍ਹ ਮੰਨੋਗੇ। ਸੋ ਉਹਦੇ ਵਿੱਚ ਜਦੋਂ ਉਹਨਾਂ ਨੇ ਫੂਕ ਕੱਢਤੀ ਤੇ ਡੱਲੇਵਾਲ ਸਾਹਿਬ ਹਾਲੇ ਵੀ ਦਾਅਵਾ ਕਰੀ ਜਾ ਰਹੇ ਨੇ ਵੀ ਮੈਂ ਭੁੱਖ ਹੜਤਾਲ ਰੱਖੀ ਹੋਈ ਆ, ਮੈਂ ਹਾਲੇ ਵੀ ਮਰਨ ਵਰਤ ਰੱਖਿਆ ਹੋਇਆ।
ਹੂੰ ਹੂੰ
ਉਹਨਾਂ ਕੀ ਫਰਕ ਪੈਂਦਾ? ਨਾ ਹੁਣ ਕੋਈ ਸਰਕਾਰ ਨੂੰ ਫਰਕ ਪੈਣਾ, ਨਾ ਲੋਕਾਂ ਨੂੰ ਫਰਕ ਪੈਣਾ।
ਹੂੰ
ਤੁਸੀਂ ਆਪਣੇ ਘਰ ਬੈਠੇ ਹੋ, ਘਰ ਬੈਠ ਕੇ ਤੁਸੀਂ ਭੁੱਖੇ ਰਹਿ ਲਓ ਜਾਂ ਰੱਜ ਕੇ ਰੋਟੀ ਖਾ ਲਓ, ਉਹਨਾਂ ਨਾਲ ਸਰਕਾਰ ਨੂੰ ਫਰਕ ਪੈਣਾ, ਨਾ ਲੋਕਾਂ ਨੂੰ ਪੈਣਾ, ਨਾ ਕਿਸਾਨਾਂ ਨੂੰ ਪੈਣਾ, ਨਾ ਕਿਸੇ ਹੋਰ ਨੂੰ ਪੈਣਾ।
ਹੂੰ
ਨਾਲ ਦੀ ਨਾਲ ਡੱਲੇਵਾਲ ਸਾਹਿਬ ਇਹ ਵੀ ਕਹਿ ਰਹੇ ਨੇ ਵੀ ਅਸੀਂ ਦਸ ਮਹਾਂ ਪੰਚਾਇਤਾਂ ਕਰ ਰਹੇ ਨੇ, ਐਸ ਕੇ ਐਮ ਦੇ ਨਾਲ, ਸੰਯੁਕਤ ਕਿਸਾਨ ਮੋਰਚੇ ਨਾਲ ਇਹਨਾਂ ਦੇ ਧੜੇ ਦੀ ਪਹਿਲਾਂ ਹੀ ਨਹੀਂ ਬਣਦੀ, ਹੁਣ ਤੁਹਾਡੇ ਅੰਦੋਲਨ ਦੇ ਵਿੱਚ ਉਹ ਸ਼ਾਮਲ ਹੋਣਗੇ ਕਿ ਨਹੀਂ ਹੋਣਗੇ?
ਹੂੰ ਹੂੰ
ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹਨਾਂ ਦਾ ਰਣਨੀਤਿਕ ਤੌਰ ਤੇ ਜਿਹੜਾ ਅੰਦੋਲਨ ਆ ਉਹਦੇ ਪ੍ਰਤੀ ਸਮਝ ਬਹੁਤ ਕੱਚੀ ਸੀਗੀ, ਜਿਹਦੇ ਕਰਕੇ ਪੂਰੇ ਕਿਸਾਨੀ ਅੰਦੋਲਨ ਦੀ ਫੂਕ ਨਿਕਲ ਕੇ ਰਹਿ ਗਈ।
ਹੂੰ ਹੂੰ ਹੂੰ
ਇਹ ਇੱਕ ਇਹਨੂੰ ਕਹਿ ਲਿਆ ਜਾਵੇ ਵੀ ਇੱਕ ਕੌੜੀ ਸੱਚਾਈ ਆ ਜਿਹਨੂੰ ਤੁਸੀਂ, ਹਾਂ, ਜਿਹੜੀ ਹਾਲੇ ਵੀ ਨਹੀਂ ਡੱਲੇਵਾਲ ਸਾਹਿਬ ਤਾਂ ਹਜਮ ਨਹੀਂ ਕਰ ਰਹੇ, ਬਾਕੀ ਬਹੁਤ ਸਾਰੇ ਲੋਕ ਕਰ ਗਏ ਨੇ।
ਜੀ, ਜਿਹੜੀ ਹਜਮ ਵੀ ਨਹੀਂ ਹੋ ਰਹੀ। ਹੂੰ
ਹੁਣ ਉਹਦੇ ਤੇ ਦੁਬਾਰਾ ਲੜਾਈ ਕਿਵੇਂ ਵਿੱਢਣੀ ਆ, ਕਿੱਦਾਂ ਵਿੱਢਣੀ ਆ, ਮੰਗਾਂ ਕਿੱਦਾਂ ਮਨਾਉਣੀਆਂ, ਇਹ ਵੱਡੇ ਮਸਲੇ ਹੁੰਦੇ ਆ।
ਹੂੰ
ਕਿਸਾਨੀ ਲੀਡਰਾਂ ਨੇ ਸਿਰ ਜੋੜ ਕੇ ਬਹਿਣਾ ਆ, ਲੋਕਾਂ ਦੀ ਤਾਕਤ ਨੂੰ ਨਵੇਂ ਸਿਰੇ ਇਕੱਠੇ ਕਰਕੇ ਕਿੱਦਾਂ ਅੰਦੋਲਨਾਂ 'ਚ ਖਪਾਉਣਾ ਆ, ਇਹ ਲੀਡਰਸ਼ਿਪ ਨੇ ਦੇਖਣਾ ਆ।
ਹੂੰ ਜੀ।
ਪਰ ਮੂਹਰਲੇ ਨੂੰ ਮਾੜਾ ਸਮਝ ਲੈਣਾ, ਕਮਜ਼ੋਰ ਸਮਝ ਲੈਣਾ, ਇਹ ਬਹੁਤ ਵੱਡੀ ਭੁੱਲ ਹੁੰਦੀ ਹੈ ਜਿਹੜੀ ਕਿ ਇਸ ਅੰਦੋਲਨ ਦੌਰਾਨ ਹੋਈ ਹੋਈ ਆ।
ਜੀ। ਹੋ ਰਹੀ ਹੈ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਅਰੁਣਦੀਪ ਜੀ, ਇਸ ਹਫਤੇ ਦੀਆਂ ਹੋਰ ਵੀ ਕੁਝ ਖਬਰਾਂ ਸਨ, ਪਰ ਸਮੇਂ ਨੂੰ ਧਿਆਨ 'ਚ ਰੱਖਦਿਆਂ ਹੀ ਅਸੀਂ ਪ੍ਰਮੁੱਖ ਖਬਰਾਂ ਤੇ ਚਰਚਾ ਕਰ ਸਕਦੇ ਹਾਂ। ਫਿਲਹਾਲ ਇਸ ਹਫਤੇ ਦੇ ਲਈ ਅੱਜ ਇੰਨਾ ਹੀ, ਸਾਨੂੰ ਦਿਓ ਇਜਾਜ਼ਤ। ਅਗਲੇ ਹਫਤੇ ਹਫਤਾਵਾਰੀ ਸਰਗਰਮੀਆਂ ਤੇ ਨਵੇਂ ਪੱਖ ਦੇ ਮੁੱਦੇ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।